ਆਹ ਦੇਖ ਲਓ, ਸੱਤਰ ਫੁੱਟ ਤੱਕ ਪਾਣੀ ਦਿਖਦਾ ਹੀ ਨਹੀਂ ਹੈ। ਇੱਦਾਂ ਨਾ ਜੀ, ਇਹ ਚੀਜ਼ਾਂ ਸੰਭਾਲਣ ਦੀ ਲੋੜ ਆ। ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਦਸ਼ਮੇਸ਼ ਪਿਤਾ ਜੀ ਦੀ ਸਿਲੈਕਟ ਕੀਤੀ ਹੋਈ ਧਰਤੀ ਆ ਅਨੰਦਪੁਰ ਸਾਹਿਬ ਦੀ। ਇਹ ਆਉਣ ਵਾਲਾ ਭਵਿੱਖ ਜਿਹੜਾ ਬਹੁਤ ਖਤਰੇ ਦੀ ਘੰਟੀ ਆ। ਤੇ ਆਹ ਦੇਖ ਲਓ ਵੀ ਸਾਡੇ ਨਾ ਜੀ ਸਾਰੇ ਬੋਰ ਸੁੱਕ ਗਏ ਜੀ।
ਜੀ
ਇੱਥੋਂ ਦੋ ਕਿਲੋਮੀਟਰ ਦੂਰ ਮੈਨਿੰਗ ਹੋ ਰਹੀ ਜੀ, ਨਜਾਇਜ਼ ਮੈਨਿੰਗ, ਜਾਣੀ ਕਿ ਅਗੰਮਪੁਰ ਤੋਂ ਇਹ ਆਪਣਾ ਕੀ ਨਾਂ ਸਵਾੜੇ ਤੋਂ ਆ ਸੈਦਪੁਰ ਬਈਆਰੇ ਤੋਂ ਤੇ ਸੰਦੋਗੜ੍ਹ ਤੋਂ ਲੈ ਕੇ ਪੈਂਤੀ ਕਿਲੋਮੀਟਰ ਦਾ ਏਰੀਆ ਜੀ, ਜਾਣੀ ਕਿ ਇੱਕ ਹਜ਼ਾਰ ਟਰੱਕ ਭਰ ਕੇ ਰੋਜ਼ ਨਿਕਲਦਾ ਜੀ ਇੱਥੋਂ ਨਜਾਇਜ਼ ਮੈਨਿੰਗ ਦਾ।
ਜੀ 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 ਹੂੰ ਬੋਰ ਹੈ, ਤੁਸੀਂ ਦੇਖ ਸਕਦੇ ਹੋ ਕਿ ਅ, ਸੁੱਕਿਆ ਹੋਇਆ ਬਿਲਕੁਲ, ਇਸ ਨੂੰ ਬੰਦ ਕੀਤਾ ਗਿਆ, ਬੰਦ ਹੋ ਚੁੱਕਾ, ਸੁੱਕ ਚੁੱਕਾ।
ਤੇ ਉਹਦਾ ਕਰਕੇ ਨਾ ਜੀ ਇਹ ਸਾਡਾ ਲੇਵਲ ਡੂੰਘਾ ਹੋ ਗਿਆ। ਹੁਣ ਤੁਸੀਂ ਆਪਣੀ ਹੱਖੀਂ ਦੇਖ ਲਓ ਜੀ, ਸਾਰੇ ਹੀ ਇਹ ਬੋਰ ਸੁੱਕ ਗਏ ਆ, ਜ਼ਿਮੀਂਦਾਰਾਂ ਦਾ ਹਾਲ ਖਰਾਬ ਆ।
ਜੀ। ਜਦੋਂ ਇਹ ਪਾਣੀ ਦਾ ਪੱਧਰ ਨੀਚੇ ਜਾਣਾ ਸ਼ੁਰੂ ਹੋਇਆ ਤਾਂ ਉਸ ਵੇਲੇ ਕਿਹੋ ਜਿਹੀਆਂ ਸਮੱਸਿਆਵਾਂ ਸੀ, ਕਿਉਂਕਿ ਹੁਣ ਤਾਂ ਬੰਦ ਹੋ ਚੁੱਕਾ।
ਪਹਿਲਾਂ ਸਾਡਾ ਤੀਹ ਫੁੱਟ ਤੇ ਬੋਰ ਚੱਲਦਾ ਤਾ ਜੀ, ਫਿਰ ਆਹ ਦੇਖ ਲਓ, ਫਿਰ ਇੱਥੇ ਡਿੱਗੀ ਕੱਢਣੀ ਪਈ, ਖੂਹੀ ਕਹਿ ਦਿੰਦੇ ਜਿਹਨੂੰ, ਇਹ ਦਸ ਫੁੱਟ ਥੱਲੇ ਲਾਤਾ, ਫੇਰ ਬੰਦ ਹੋ ਗਿਆ।
ਹਾਂਜੀ। ਹਾਂਜੀ। ਜੀ। ਹੂੰ।
ਉਸ ਤੋਂ ਬਾਅਦ ਸੱਤਰ ਫੁੱਟ ਥੱਲੇ ਲਾਤਾ।
ਹੂੰ।
ਬੋਰ ਤਾਂ ਖਰਚਾ ਤਾਂ ਉਨੇ ਆਣਾ ਨਾ ਜੀ, ਹਜ਼ਾਰ ਰੁਪਇਆ ਫੁੱਟ ਦਾ ਲੈਂਦੇ ਉਹ ਕਰਨੇ ਦਾ, ਸੱਤਰ ਫੁੱਟ ਦਾ ਸੱਤਰ ਹਜ਼ਾਰ।
ਹਾਂਜੀ।
ਹੁਣ ਸਾਢੇ ਤਿੰਨ ਸੌ ਫੁੱਟ ਬੋਰ ਹੁੰਦਾ ਤਾਂ ਤਿੰਨ ਲੱਖ ਸੱਤਰ ਹਜ਼ਾਰ ਹੈ ਜੀ, ਮਟੀਰੀਅਲ ਤੋਂ ਬਗੈਰਾ, ਪੈਪਾਂ ਪੂਪਾਂ ਤੋਂ ਬਹੁਤ ਜ਼ਿਆਦਾ ਖਰਚਾ ਆਉਂਦਾ ਜੀ।
ਹਾਂਜੀ। ਹਾਂਜੀ। ਹੂੰ।
ਇੱਥੇ ਕਿਹੜਾ ਜੀ ਕੋਈ ਡੋਡਿਆਂ ਦੀ ਖੇਤੀ ਹੁੰਦੀ?
ਹੂੰ। ਹੂੰ।
ਆਹੀ ਆ ਇੱਕ ਕਣਕ ਦੀ ਜਾਂ ਅਫੀਮ ਦੀ ਜਾਂ ਖਸਖਸ ਦੀ ਖੇਤੀ ਤਾਂ ਹੈ ਨਹੀਂ ਵੀ ਚਲੋ ਕੋਈ ਜ਼ਿਆਦਾ ਪ੍ਰੋਫਿਟ ਆ।
ਹੂੰ।
ਇਹ ਤਾਂ ਉਹੀ ਦੋ ਹਜ਼ਾਰ ਰੁਪਈਆ ਕੁਆਂਟਲ ਵਾਲੀ ਕਣਕ ਆ ਜੀ।
ਬਿਲਕੁਲ।
ਕਿਸਾਨਾਂ ਦੇ ਪੱਲੇ ਕੱਖ ਨਹੀਂ ਰਿਹਾ, ਸਿਰਫ ਲਿਮਟਾਂ ਪਰ ਲਿਮਟਾਂ, ਲਿਮਟਾਂ ਪਰ ਲਿਮਟਾਂ, ਇੱਦਾਂ ਕੰਮ ਚੱਲਦਾ ਜੀ।
ਜੀ।
ਹਾਂਜੀ, ਇਹ ਸਾਡਾ ਤਾਂ ਇੱਕ ਗਰੀਬ ਗੁਰਬੀ ਇਲਾਕਾ, ਮੱਝਾਂ ਮੁੱਝਾਂ ਰੱਖ ਕੇ ਗੁਜ਼ਾਰਾ ਕਰਦਾ।
ਤੇ
ਮੈਂ ਤਾਂ ਕਹਿੰਦਾ ਇੱਥੇ ਆਉਣ ਵਾਲੇ ਸਮੇਂ 'ਚ ਬੱਕਰੀ ਨਹੀਂ ਰੱਖ ਹੋਣੀ।
ਤੇ ਕਈ ਲੋਕ ਇਸ ਚੀਜ਼ ਨੂੰ ਲੈ ਕੇ ਕਹਿ ਰਹੇ ਨੇ ਕਿ ਅ, ਝੋਨਾ ਲਾਉਣ ਦੇ ਨਾਲ ਪਾਣੀ ਜ਼ਿਆਦਾ ਵਰਤਿਆ ਜਾਂਦਾ, ਇਸ ਇਲਾਕੇ ਦੇ ਵਿੱਚ ਝੋਨਾ ਕਿੰਨਾ ਕੁ ਲੱਗਦਾ?
ਸਾਡੇ ਪਿੰਡ 'ਚ ਨਾ ਜੀ ਤੁਸੀਂ ਤਿੰਨ ਸੌ ਘਰ ਆ, ਕਿਸੇ ਵੀ ਘਰ 'ਚ ਜਾ ਕੇ ਪਤਾ ਕਰ ਸਕਦੇ, ਦੋ ਸਾਲ ਹੋ ਗਏ ਝੋਨਾ ਲਾਣੇ ਬੰਦ ਕਰਤਾ ਵਾ ਜੀ, ਬਿਲਕੁਲ ਬੰਦ ਕਰਤਾ ਵਾ।
ਜੀ। ਹੂੰ। ਹੂੰ।
ਇਹ ਤਾਂ ਨਜਾਇਜ਼ ਖਤਾਈ ਕਰਨੇ ਕਰਕੇ ਨਾ ਜੀ।
ਹੂੰ।
ਇਹ ਤਾਂ ਦਸ਼ ਇਹ ਦੇਖ ਲਓ ਵੀ ਇੱਥੋਂ ਅਨੰਦਪੁਰ ਸਾਹਿਬ ਦਸ ਕਿਲੋਮੀਟਰ ਆ ਜੀ।
ਹੂੰ।
ਇਹ ਜਿੰਨੀ ਮੈਨਿੰਗ ਹੋ ਰਹੀ, ਪਾਣੀ ਇਹ ਆਉਂਦੀ ਜਿਹੜੀ ਨਦੀ ਆਉਂਦੀ ਨਾ ਜੀ, ਸਵਾਨ ਨਦੀ, ਬਾਬੇ ਬਾਲਕ ਨਾਥ ਤੱਕ ਪਾਣੀ ਆਉਂਦਾ ਜੀ।
ਹੂੰ।
ਇਹ ਇਹ ਪਾਣੀ ਨਹੀਂ ਜਦੋਂ ਬੰਨ ਕੇ ਇਹ ਇਸ ਹਿਸਾਬ ਨਾਲ ਇੱਕ ਇਹ ਨਹਿਰ ਦੀ ਤਰ੍ਹਾਂ ਜਾਣਾ ਸਿੱਧਾ ਨਾ ਅਨੰਦਪੁਰ ਸਾਹਿਬ ਦੇ ਚਰਨਾਂ ਦਾ ਵਿੱਚ ਜਾ ਕੇ ਵੱਜਣਾ।
ਜੀ। ਹੂੰ। ਹੂੰ।
ਇਹ ਨਹੀਂ ਤਾਂ ਦਸ਼ਮੇਸ਼ ਪਿਤਾ ਦਾ ਘਰ ਹੜਾ ਦੇਣਾ ਇਹ ਨਹੀਂ ਲੋਕਾਂ ਨਾਲ।
ਇੱਕ ਪਾਣੀ ਦੀ ਵੱਡੀ ਟੈਂਕੀ ਆ ਸਰਕਾਰੀ, ਉਹਦਾ ਪਿੰਡ ਵਾਲੇ ਬਿੱਲ ਦਿੰਦੇ ਆ, ਹਰੇਕ ਘਰ ਨੂੰ ਦੋ ਸੌ ਰੁਪਇਆ ਲੱਗਦਾ, ਕੁਛ ਇੱਦਾਂ ਪਰਚੀ ਜੇ ਜੋ ਵੀ ਬਿੱਲ ਆਉਂਦਾ ਦੋ ਸੌ ਰੁਪਇਆ ਮੇਰੇ ਹਿਸਾਬ ਨਾਲ।
ਹੂੰ ਜੀ ਜੀ।
ਅਤੇ ਸਿਰਫ ਇੱਕ ਬੋਰ ਆ ਜੀ ਵੱਡਾ, ਕੋਈ ਨਜਾਇਜ਼ ਵਰਤੋਂ ਨਹੀਂ ਜੀ ਹੋ ਰਹੀ।
ਜੀ। ਹੂੰ
ਇੱਕ ਇੱਕ ਕਰੈਚਰ ਪਰ ਜਾ ਕੇ ਦੇਖ ਲਓ, ਪੰਜ ਪੰਜ ਬੋਰ ਡੂੰਘੇ ਕਰਾਏ ਵੇ, ਉਹਨੂੰ ਧੋਣ ਵਾਸਤੇ ਨਜਾਇਜ਼ ਹੀ ਪਾਣੀ ਜਾ ਰਿਹਾ ਜੀ।
ਹੂੰ
ਬਜਰੀ ਰੇਤੇ ਨੂੰ ਧੋਣ ਵਾਸਤੇ ਨਾ ਜੀ, ਉਹ ਨਜਾਇਜ਼ ਹੀ ਜਾ ਰਿਹਾ ਜੀ ਪਾਣੀ।
ਜੀ। ਤੇ ਇਹ ਨਹੀਂ ਲੱਗਦਾ ਕਿ ਤੁਹਾਡੇ ਨਾਲ ਖਿਲਵਾੜ ਹੋ ਰਿਹਾ? ਆਉਣ ਵਾਲੀ ਪੀੜ੍ਹੀ ਜੋ ਹੈ ਇਸ ਪਿੰਡ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਆਉਣਗੀਆਂ?
ਭੈਣ ਜੀ, ਇਸ ਤੋਂ ਵੱਡਾ ਕੋਈ ਖਿਲਵਾੜ ਨਹੀਂ, ਇਹ ਤਾਂ ਚਿੱਟੇ ਤੋਂ ਵੀ ਭੈੜਾ। ਜਦੋਂ ਇੱਥੇ ਹੋਣਾ ਕੱਖ ਨਹੀਂ ਹੈ, ਬੱਚੇ ਸਾਡੇ ਵਿਦੇਸ਼ਾਂ ਨੂੰ ਭੱਜ ਲਏ, ਜ਼ਮੀਨਾਂ ਵੇਚ ਵੇਚ ਕੇ ਡਰਦੇ ਵੀ ਇੱਥੇ ਹੋਣਾ ਕੱਖ ਨਹੀਂ, ਸਿਰਫ ਇਹੀ ਲੈਵਲ 'ਤੇ।
ਹੂੰ ਹੂੰ
ਹੁਣ ਕਿਹੜਾ ਬੰਦਾ ਦੋ ਸਾਲ ਬਾਅਦ ਚਾਰ ਲੱਖ ਰੁਪਈਆ ਲਾ ਕੇ ਬੋਰ ਕਰਾਊ?
ਬਿਲਕੁਲ। ਤੇ ਇਹ ਜੋ ਬੋਰ ਤੁਹਾਨੂੰ ਡੂੰਘੇ ਕਰਾਣੇ ਪੈ ਰਹੇ ਨੇ, ਹਰ ਦੋ ਸਾਲ ਬਾਅਦ ਹੁੰਦੇ?
ਹਾਂਜੀ, ਦੋ ਸਾਲ ਬਾਅਦ ਲੈਵਲ ਡਾਊਨ। ਗਰਮੀਆਂ ਨੂੰ ਤਾਂ ਹੁਣ ਜਿੱਦਾਂ ਨਾ ਜੀ, ਗਰਮੀਆਂ ਦੇ ਵਿੱਚ ਹੁਣ ਜਿਹੜੇ ਬੰਦਿਆਂ ਨੇ ਬੋਰ ਕਰਾਏ, ਉਹਨੇ ਪਹਿਲੇ ਤਿੰਨ ਤਿੰਨ ਸੌ ਫੁੱਟ ਡੂੰਘੇ ਲਾ ਤੇ ਸਾਢੇ ਤਿੰਨ ਸੌ ਫੁੱਟ, ਉਹ ਤਾਂ ਉਹ ਬੋਰ ਸਹੀ ਚੱਲਦੇ ਜੀ।
ਹੂੰ ਜੀ।
ਬਾਕੀ ਆ ਜਿਹੜੇ ਸੱਠ ਸੱਤਰ ਸੌ ਵਾਲੇ, ਇਹ ਤਾਂ ਗਰਮੀਆਂ ਨੂੰ ਤਿੰਨ ਮਹੀਨੇ ਬਿਲਕੁਲ ਹੀ ਬੰਦ ਹੋ ਗਏ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਬੂ। ਪੰਜਾਬ ਪੰਜ ਆਬ ਦੀ ਧਰਤੀ, ਪੰਜ ਆਬ ਪੰਜਾਂ ਦਰਿਆਵਾਂ ਦੀ ਧਰਤੀ, ਪਰ ਪੰਜਾਬ ਦੇ ਵਿੱਚ ਇਸ ਵੇਲੇ ਮੌਜੂਦਾ ਹਾਲਾਤ ਅਜਿਹੇ ਨੇ ਜਿਸ ਨੂੰ ਸੁਣ ਕੇ ਹਰ ਕੋਈ ਅ, ਘਬਰਾ ਜਾਂਦਾ, ਹਰ ਕੋਈ ਡਰ ਰਿਹਾ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਏਗਾ, ਸਾਡੀ ਪੀੜ੍ਹੀਆਂ ਦੀ ਆਉਣ ਵਾਲੀ ਜ਼ਿੰਦਗੀ ਕਿਹੋ ਜਿਹੀ ਹੋਏਗੀ। ਤਾਂ ਇਸ ਵੇਲੇ ਅਸੀਂ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਖੜ੍ਹੇ ਹਾਂ, ਅਜਿਹਾ ਪਿੰਡ ਹੈ ਜਿਸ ਨੂੰ ਅ, ਕੁਝ ਸਮਾਂ ਪਹਿਲਾਂ ਇੱਕ ਅ, ਵੀਡੀਓ ਸਾਹਮਣੇ ਆਈ ਸੀ ਜਿਸ ਦੇ ਵਿੱਚ ਕਿਹਾ ਗਿਆ ਸੀ ਵੀ ਇਸ ਪਿੰਡ ਦੇ ਵਿੱਚ ਪਾਣੀ ਮੁੱਕ ਗਿਆ, ਪਿੰਡ ਸੁੱਕ ਗਿਆ। ਤੇ ਅੱਜ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ ਇਹੀ ਜਾਣਨ ਦੇ ਲਈ ਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਤਾਂ ਜਦੋਂ ਅਸੀਂ ਇਸ ਪਿੰਡ ਦੇ ਵਿੱਚ ਆਉਂਦੇ ਹਾਂ ਤਾਂ ਪਤਾ ਲੱਗਦਾ ਕਿ ਇਹ ਗੱਲ ਬਿਲਕੁਲ ਸੱਚ ਹੈ। ਪਾਣੀ ਦਾ ਲੈਵਲ ਇੰਨਾ ਕੁ ਡਾਊਨ ਹੋ ਚੁੱਕਾ ਹੈ ਕਿ ਜੋ ਪੁਰਾਣੇ ਖੂਹ ਨੇ, ਪੁਰਾਣੇ ਨਲਕੇ ਨੇ, ਬੋਰ ਨੇ, ਉਹ ਸਾਰੇ ਸੁੱਕ ਚੁੱਕੇ ਨੇ ਇਸ ਵੇਲੇ। ਤੇ ਅਸੀਂ ਅ, ਖੇਤਾਂ ਦੇ ਵਿੱਚ ਖੜ੍ਹੇ ਹਾਂ। ਇੱਥੇ ਇਸ ਹੱਥ ਮੋਟਰ ਹੈ, ਬੋਰ ਹੈ, ਤੁਸੀਂ ਦੇਖ ਸਕਦੇ ਹੋ ਕਿ ਅ, ਸੁੱਕਿਆ ਹੋਇਆ ਬਿਲਕੁਲ, ਇਸ ਨੂੰ ਬੰਦ ਕੀਤਾ ਗਿਆ, ਬੰਦ ਹੋ ਚੁੱਕਾ, ਸੁੱਕ ਚੁੱਕਾ। ਤੇ ਆਲੇ ਦੁਆਲੇ ਜਿੰਨੇ ਵੀ ਇੱਥੇ ਹੋਰ ਅ, ਬੋਰ ਨੇ ਕਈ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ, ਕੱਪੜੇ ਪਾ ਕੇ ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਢੱਕ ਦਿੱਤਾ ਗਿਆ ਕਿ ਇਹ ਬੰਦ ਹੋ ਚੁੱਕੇ ਨੇ। ਕਿੰਨਾ ਜੇ ਦੇਖਿਆ ਜਾਵੇ ਭਵਿੱਖ ਸਾਡਾ ਕਿੰਨਾ ਡਰਾਉਣਾ ਲੱਗਦਾ ਇਹਨਾਂ ਚੀਜ਼ਾਂ ਨੂੰ ਲੈ ਕੇ। ਤਾਂ ਸਾਡੇ ਨਾਲ ਇੱਥੇ ਪਿੰਡ ਦੇ ਦਿਲਬਾਗ ਨੇ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਅ, ਇਹ ਹਾਲਾਤ ਕਿਵੇਂ ਬਣ ਗਏ ਇੱਥੇ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ।
ਸਿਸਟਰ, ਗੱਲ ਇੱਦਾਂ ਜੀ, ਇਹ ਆਉਣ ਵਾਲਾ ਭਵਿੱਖ ਜਿਹੜਾ ਬਹੁਤ ਖਤਰੇ ਦੀ ਘੰਟੀ ਆ।
ਜੀ।
ਚਲੋ ਮੇਰੀ ਤਾਂ ਸੰਤਾਲੀ ਸਾਲ ਦੀ ਉਮਰ ਹੋ ਗਈ ਆ, ਸਾਡਾ ਤਾਂ ਪਤਾ ਨਹੀਂ ਕੁਝ ਨਹੀਂ, ਸੱਠ ਸਾਲ, ਸੱਠ ਪੈਂਹਠ ਸੱਤਰ ਸਾਲ ਆਮ ਬੰਦੇ ਦੀ ਉਮਰ ਹੁੰਦੀ। ਤੇ ਆਹ ਦੇਖ ਲਓ ਵੀ ਸਾਡੇ ਨਾ ਜੀ ਸਾਰੇ ਬੋਰ ਸੁੱਕ ਗਏ ਜੀ। ਇੱਥੋਂ ਦੋ ਕਿਲੋਮੀਟਰ ਦੂਰ ਮੈਨਿੰਗ ਹੋ ਰਹੀ ਜੀ, ਨਜਾਇਜ਼ ਮੈਨਿੰਗ, ਜਾਣੀ ਕਿ ਅਗੰਪੁਰ ਤੋਂ ਇਹ ਆਪਣਾ ਕੀ ਨਾਂ ਸਵਾੜੇ ਤੋਂ ਆ ਸੈਦਪੁਰ ਬਈਆਰੇ ਤੋਂ ਤੇ ਸੰਦੋਗੜ ਤੋਂ ਲੈ ਕੇ ਪੈਂਤੀ ਕਿਲੋਮੀਟਰ ਦਾ ਏਰੀਆ ਜੀ, ਜਾਣੀ ਕਿ ਇੱਕ ਹਜ਼ਾਰ ਟਰੱਕ ਭਰ ਕੇ ਰੋਜ਼ ਨਿਕਲਦਾ ਜੀ ਇੱਥੋਂ ਨਜਾਇਜ਼ ਮੈਨਿੰਗ ਦਾ।
ਜੀ ਜੀ। ਜੀ।
ਤੇ ਉਹਦਾ ਕਰਕੇ ਨਾ ਜੀ ਇਹ ਸਾਡਾ ਲੇਵਲ ਡੂੰਘਾ ਹੋ ਗਿਆ। ਹੁਣ ਤੁਸੀਂ ਆਪਣੀ ਹੱਖੀ ਦੇਖ ਲਓ ਜੀ, ਸਾਰੇ ਹੀ ਇਹ ਬੋਰ ਸੁੱਕ ਗਏ ਆ, ਜ਼ਿਮੀਂਦਾਰਾਂ ਦਾ ਹਾਲ ਖਰਾਬ ਆ।
ਜੀ।
ਤੇ ਲੋਕਾਂ ਦੀਆਂ ਮੋਟਰਾਂ ਤੋਂ ਜਿਨ੍ਹਾਂ ਦੇ ਚਾਰ ਚਾਰ ਸੌ ਫੁੱਟ ਬੋਰ ਹੋਏ ਵੀ, ਮੈਂ ਖੁਦ ਇੱਥੇ ਦੇ ਆ ਬੰਦਾ ਰਾਮਪੁਰ ਦਾ ਵਿਚਾਰਾ ਇੱਕ ਇਨਸਾਨੀਅਤ ਨਾਤੇ ਤੇ ਮੇਰੀ ਹੈਲਪ ਕੀਤੀ ਉਹਨਾਂ, ਕਹਿੰਦਾ ਮੇਰੀ ਮੋਟਰ ਤੋਂ ਪੈਪ ਪਵਾ ਲਓ, ਤਾਂ ਮੈਂ ਨਾ ਢਾਈਆਂ ਕਿੱਲਿਆਂ ਨੂੰ ਪਾਣੀ ਲਾ, ਦੇਖ ਲਓ ਸਿੰਚਾਈ ਕ- ਕੀਤੀ ਵੀ ਬੋਰ ਬੰਦ ਆ, ਇੰਜਣ ਚੱਕ ਕੇ ਘਰੀ ਰੱਖ ਲਿਆ ਬੰਨੇ ਕੇ। ਗੱਲ ਇੱਦਾਂ ਜੀ, ਸਾਡੇ ਗੁਰੂ ਗੁਰੂਆਂ ਪੀਰਾਂ ਨਾਲ ਵੀ ਆਪਣਾ ਜਿੱਦਾਂ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਜਿੱਦਾਂ ਆਖਿਆ ਨਾ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਦੇਖੋ ਪਵਨ ਗੁਰੂ ਪਾਣੀ ਪਿਤਾ, ਇਹ ਚੀਜ਼ਾਂ ਦੀ ਸਾਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਆ। ਆਉਣ ਵਾਲੇ ਜਿੱਦਾਂ ਹੁਣ ਤੁਸੀਂ ਆ, ਦੇਖੋ ਚੰਡੀਗੜ੍ਹ ਤੋਂ ਕਿੰਨਾ ਤੇਲ ਖਰਚ ਕਰ ਤੁਸੀਂ ਆਏ, ਕਿੱਦਾਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਕਿੰਨੀ ਤੁਸੀਂ ਹੈਲਪ ਕਰ ਰਹੇ ਆ, ਕਿੱਦਾਂ ਤੁਹਾਡੇ ਜਰੀਏ ਸਾਡਾ ਇੱਥੋਂ ਹੁਣ ਮੈਨਿੰਗ ਬੰਦ ਹੋਈ ਜੀ।
ਹਾਂਜੀ।
ਹੁਣ ਮ- ਨਜਾਇਜ਼ ਮੈਨਿੰਗ ਬੰਦ ਹੋ ਗਈ ਵੀ ਪ- ਪਰਚੇ ਪੁਰਚੇ ਬੰਦਿਆਂ ਦੇ ਬਹੁਤਿਆਂ ਤੇ ਪੈ ਗਏ ਆ, ਹੁਣ ਕੰਮ ਘਟਿਆ ਵਾ, ਨਹੀਂ ਤਾਂ ਇੱਥੇ ਪਾਣੀ ਮਿਲਣੇ ਨਾਸਤਾ ਜੀ।
ਜੀ।
ਹਾਂਜੀ ਭੈਣ, ਇਹ ਗੱਲਬਾਤ ਹੈ ਜੀ।
ਤੇ ਅ, ਜਿਸ ਤਰੀਕੇ ਦੇ ਨਾਲ ਜਦੋਂ ਇਹ ਪਾਣੀ ਦਾ ਪੱਧਰ ਨੀਚੇ ਜਾਣਾ ਸ਼ੁਰੂ ਹੋਇਆ ਤਾਂ ਉਸ ਵੇਲੇ ਕਿਹੋ ਜਿਹੀਆਂ ਸਮੱਸਿਆਵਾਂ ਸੀ, ਕਿਉਂਕਿ ਹੁਣ ਤਾਂ ਬੰਦ ਹੋ ਚੁੱਕਾ।
ਪਹਿਲਾਂ ਸਾਡਾ ਤੀਹ ਫੁੱਟ ਤੇ ਬੋਰ ਚੱਲਦਾ ਤਾ ਜੀ।
ਹਾਂਜੀ।
ਫਿਰ ਆਹ ਦੇਖ ਲਓ, ਫਿਰ ਇੱਥੇ ਡਿੱਗੀ ਕੱਢਣੀ ਪਈ, ਖੂਹੀ ਕਹਿ ਦਿੰਦੇ ਜਿਹਨੂੰ, ਇਹ ਦਸ ਫੁੱਟ ਥੱਲੇ ਲਾਤਾ ਫੇਰ ਬੰਦ ਹੋ ਗਿਆ।
ਜੀ।
ਉਸ ਤੋਂ ਬਾਅਦ ਸੱਤਰ ਫੁੱਟ ਥੱਲੇ ਲਾਤਾ।
ਹੂੰ।
ਬੋਰ ਤਾਂ ਖਰਚਾ ਤਾਂ ਉਨੇ ਆਣਾ ਨਾ ਜੀ, ਹਜ਼ਾਰ ਰੁਪਇਆ ਫੁੱਟ ਦਾ ਲੈਂਦੇ ਉਹ ਕਰਨੇ ਦਾ, ਸੱਤਰ ਫੁੱਟ ਦਾ ਸੱਤਰ ਹਜ਼ਾਰ।
ਹਾਂਜੀ।
ਹੁਣ ਸਾਢੇ ਤਿੰਨ ਸੌ ਫੁੱਟ ਬੋਰ ਹੁੰਦਾ ਤਾਂ ਤਿੰਨ ਲੱਖ ਸੱਤਰ ਹਜ਼ਾਰ ਹੈ ਜੀ, ਮਟੀਰੀਅਲ ਤੋਂ ਬਗੈਰਾ, ਪੈਪਾਂ ਪੂਪਾਂ ਤੋਂ ਬਹੁਤ ਜ਼ਿਆਦਾ ਖਰਚਾ ਆਉਂਦਾ ਜੀ।
ਹਾਂਜੀ।
ਇੱਥੇ ਕਿਹੜੇ ਜੀ ਕੋਈ ਡੋਡਿਆਂ ਦੀ ਖੇਤੀ ਹੁੰਦੀ, ਆਹੀ ਆ ਇੱਕ ਕਣਕ ਦੀ ਜਾਂ ਅਫੀਮ ਦੀ ਜਾਂ ਖਸਖਸ ਦੀ ਖੇਤੀ ਤਾਂ ਹੈ ਨਹੀਂ ਵੀ ਚਲੋ ਕੋਈ ਮ- ਜ਼ਿਆਦਾ ਪ੍ਰੋਫਿਟ ਆ।
ਹੂੰ।
ਇਹ ਤਾਂ ਉਹੀ ਦੋ ਹਜ਼ਾਰ ਰੁਪਈਆ ਕੁਆਂਟਲ ਵਾਲੀ ਕਣਕ ਆ ਜੀ।
ਬਿਲਕੁਲ।
ਕਿਸਾਨਾਂ ਦੇ ਪੱਲੇ ਕੱਖ ਨਹੀਂ ਰਿਹਾ, ਸਿਰਫ ਲਿਮਟਾਂ ਪਰ ਲਿਮਟਾਂ, ਲਿਮਟਾਂ ਪਰ ਲਿਮਟਾਂ, ਇੱਦਾਂ ਕੰਮ ਚੱਲਦਾ ਜੀ।
ਜੀ।
ਹਾਂਜੀ, ਇਹ ਸਾਡਾ ਤਾਂ ਇੱਕ ਗਰੀਬ ਗੁਰਬੀ ਇਲਾਕਾ, ਮੱਝਾਂ ਮੁੱਝਾਂ ਰੱਖ ਕੇ ਗੁਜ਼ਾਰਾ ਕਰਦਾ। ਮੈਂ ਤਾਂ ਕਹਿੰਦਾ ਇੱਥੇ ਆਉਣ ਵਾਲੇ ਸਮੇਂ 'ਚ ਬੱਕਰੀ ਨਹੀਂ ਰੱਖ ਹੋਣੀ।
ਹੂੰ।
ਜਦੋਂ ਮ- ਖੇਤ ਦੇ ਵਿੱਚ ਚਾਰਾ ਨਹੀਂ ਹੋਣਾ ਤਾਂ ਆਪਣਾ ਖੇਤੀ ਅੱਗੇ ਕੀ ਕਰ ਲੈਣਾ ਅਸੀਂ? ਡੇਅਰੀ ਫਾਰਮ ਦਾ ਵੀ ਧੰਦਾ ਠੱਪ ਹੋ ਜਾਣਾ ਜੀ।
ਜੀ। ਤੇ ਕਈ ਲੋਕ ਇਸ ਚੀਜ਼ ਨੂੰ ਲੈ ਕੇ ਕਹਿ ਰਹੇ ਨੇ ਕਿ ਅ, ਝੋਨਾ ਲਾਉਣ ਦੇ ਨਾਲ ਪਾਣੀ ਜ਼ਿਆਦਾ ਵਰਤਿਆ ਜਾਂਦਾ, ਇਸ ਇਲਾਕੇ ਦੇ ਵਿੱਚ ਝੋਨਾ ਕਿੰਨਾ ਕੁ ਲੱਗਦਾ?
ਸਾਡੇ ਪਿੰਡ 'ਚ ਨਾ ਜੀ, ਤੁਸੀਂ ਤਿੰਨ ਸੌ ਘਰ ਆ, ਕਿਸੇ ਵੀ ਘਰ 'ਚ ਜਾ ਕੇ ਪਤਾ ਕਰ ਸਕਦੇ, ਦੋ ਸਾਲ ਹੋ ਗਏ ਝੋਨਾ ਲਾਣੇ ਬੰਦ ਕਰਤਾ ਵਾ ਜੀ।
ਜੀ।
ਬਿਲਕੁਲ ਬੰਦ ਕਰਤਾ ਵਾ। ਇਹ ਤਾਂ ਨਜਾਇਜ਼ ਖਤਾਈ ਕਰਨੇ ਕਰਕੇ ਨਾ ਜੀ। ਇਹ ਤਾਂ ਦਸ਼- ਇਹ ਦੇਖ ਲਓ ਵੀ ਇੱਥੋਂ ਅਨੰਦਪੁਰ ਸਾਹਿਬ ਦਸ ਕਿਲੋਮੀਟਰ ਆ ਜੀ। ਇਹ ਜਿੰਨੀ ਮੈਨਿੰਗ ਹੋ ਰਹੀ, ਪਾਣੀ ਇਹ ਆਂਦੀ, ਜਿਹੜੀ ਨਦੀ ਆਂਦੀ ਨਾ ਜੀ, ਸਵਾਨ ਨਦੀ, ਬਾਬੇ ਬਾਲਕ ਨਾਥ ਤੱਕ ਪਾਣੀ ਆਂਦਾ ਜੀ। ਇਹ ਇਹ ਪਾਣੀ ਨਹੀਂ ਜਦੋਂ ਬੰਨ ਕੇ ਇਹ ਇਸ ਹਿਸਾਬ ਨਾਲ ਇੱਕ ਇਹ ਨਹਿਰ ਦੀ ਤਰ੍ਹਾਂ ਜਾਣਾ, ਸਿੱਧਾ ਨਾ ਅਨੰਦਪੁਰ ਸਾਹਿਬ ਦੇ ਚਰਨਾਂ ਦਾ ਵਿੱਚ ਜਾ ਕੇ ਵੱਜਣਾ।
ਜੀ
ਇਹ ਨਹੀਂ ਤਾਂ ਦਸ਼ਮੇਸ਼ ਪਿਤਾ ਦਾ ਘਰ ਹੜਾ ਦੇਣਾ ਇਨੀ ਲੋਕਾਂ ਨਾਲ, ਨਜਾਇਜ਼ ਕਤਾਈ ਹੋਣੇ ਕਰਕੇ ਨਾ ਜੀ। ਵੱਜਮਾ ਪਾਣੀ ਸਿੱਧਾ ਅਨੰਦਪੁਰ ਸਾਹਿਬ ਨੂੰ ਵੱਜਦਾ ਜੀ।
ਤੇ ਕਿੰਨੀ ਵੱਡੀ ਸਮੱਸਿਆ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦੀ, ਤੁਸੀਂ ਇਸ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਮਾਈਨਿੰਗ ਦੀ ਸਮੱਸਿਆ ਕਹੀ ਜਾ ਰਹੀ ਹੈ। ਇਹ ਵੀ ਕਿਹਾ ਗਿਆ ਕਿ ਜਦੋਂ ਬੋਰ ਅ, ਜਦੋਂ ਪਾਣੀ ਦਾ ਲੈਵਲ ਘਟਣਾ ਸ਼ੁਰੂ ਹੋਇਆ, ਪਹਿਲਾਂ ਦਸ ਫੁੱਟ ਥੱਲੇ ਕੀਤੇ ਬੋਰ, ਫਿਰ ਦੁਬਾਰਾ ਤੋਂ ਬੋਰ ਕੀਤੇ ਸੱਤਰ ਸੱਤਰ ਫੁੱਟ ਨੀਚੇ, ਤੀਹ ਤੀਹ ਫੁੱਟ ਨੀਚੇ ਤੋਂ ਬਾਅਦ ਸੱਤਰ ਸੱਤਰ ਫੁੱਟ ਨੀਚੇ ਕੀਤੇ ਬੋਰ, ਪਰ ਇਹ ਜੋ ਪਾਣੀ ਦਾ ਪੱਧਰ ਹੈ ਲਗਾਤਾਰ ਥੱਲੇ ਜਾਂਦਾ ਜਾ ਰਿਹਾ ਤੇ ਦੋ ਸਾਲ ਤੋਂ ਇਸ ਪਿੰਡ ਦੇ ਵਿੱਚ ਝੋਨਾ ਨਹੀਂ ਲਗਾਇਆ ਗਿਆ। ਬੜੇ ਲੋਕਾਂ ਨੇ ਇਹ ਗੱਲ ਕੀਤੀ ਕਿ ਪਿੰਡ ਦੇ ਵਿੱਚ ਪਾਣੀ ਦੀ ਦੁਰਵਰਤੋਂ ਹੋ ਰਹੀ ਹੋਏਗੀ, ਝੋਨਾ ਜ਼ਿਆਦਾ ਲੱਗਦਾ ਹੋ ਰਿਹਾ ਹੋਏਗਾ ਤੇ ਉਹਦੇ ਕਰਕੇ ਝੋਨਾ ਜੋ ਹੈ ਕਾਫੀ ਜ਼ਿਆਦਾ ਪਾਣੀ ਮੰਗਦਾ ਹੈ, ਝੋਨੇ ਦੀ ਜਿਹੜੀ ਫਸਲ ਹੈ, ਤਾਂ ਕੀ ਪਤਾ ਉਹਦੇ ਕਰਕੇ ਵੀ ਪਾਣੀ ਦਾ ਪੱਧਰ ਹੋਰ ਨੀਚੇ ਜਾ ਰਿਹਾ ਹੋਵੇ।
ਸਾਡੇ ਪਿੰਡ ਤਾਂ ਭੈਣ ਜੀ ਪਾਣੀ ਦੀ ਟੈਂਕੀ ਵੀ ਇੱਕੋ ਆ।
ਜੀ ਜੀ
ਇੱਕ ਪਾਣੀ ਦੀ ਵੱਡੀ ਟੈਂਕੀ ਆ ਸਰਕਾਰੀ, ਉਹਦਾ ਪਿੰਡ ਵਾਲੇ ਬਿੱਲ ਦਿੰਦੇ ਆ।
ਹੂੰ ਜੀ।
ਹਰੇਕ ਘਰ ਨੂੰ ਦੋ ਸੌ ਰੁਪਇਆ ਲੱਗਦਾ ਕੁਛ ਐਦਾਂ ਪਰਚੀ ਜੇ ਅਮ, ਜੋ ਵੀ ਬਿੱਲ ਆਉਂਦਾ ਦੋ ਸੌ ਰੁਪਇਆ ਮੇਰੇ ਹਿਸਾਬ ਨਾਲ।
ਜੀ
ਤੇ ਸਿਰਫ ਇੱਕ ਬੋਰ ਆ ਜੀ ਵੱਡਾ, ਕੋਈ ਨਜਾਇਜ਼ ਵਰਤੋਂ ਨਹੀਂ ਜੀ ਹੋ ਰਹੀ।
ਹੂੰ
ਇੱਕ ਇੱਕ ਕ੍ਰੈਸ਼ਰ ਪਰ ਜਾ ਕੇ ਦੇਖ ਲਓ, ਪੰਜ ਪੰਜ ਬੋਰ ਡੂੰਘੇ ਕਰਾਏ ਵੇ, ਉਹਨੂੰ ਧੋਣ ਵਾਸਤੇ ਨਜਾਇਜ਼ ਹੀ ਪਾਣੀ ਜਾ ਰਿਹਾ ਜੀ।
ਹੂੰ
ਬਜਰੀ ਰੇਤੇ ਨੂੰ ਧੋਣ ਵਾਸਤੇ ਨਾ ਜੀ, ਉਹ ਨਜਾਇਜ਼ ਹੀ ਜਾ ਰਿਹਾ ਜੀ ਪਾਣੀ।
ਜੀ। ਤੇ ਇਹ ਨਹੀਂ ਲੱਗਦਾ ਕਿ ਤੁਹਾਡੇ ਨਾਲ ਖਿਲਵਾੜ ਹੋ ਰਿਹਾ? ਆਉਣ ਵਾਲੀ ਪੀੜ੍ਹੀ ਜੋ ਹੈ ਇਸ ਪਿੰਡ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਆਉਣਗੀਆਂ?
ਭੈਣ ਜੀ, ਇਸ ਤੋਂ ਵੱਡਾ ਕੋਈ ਖਿਲਵਾੜ ਨਹੀਂ, ਇਹ ਤਾਂ ਚਿੱਟੇ ਤੋਂ ਵੀ ਭੈੜਾ।
ਹੂੰ
ਇਹ ਚਿੱਟੇ ਤੋਂ ਵੀ ਭੈੜਾ। ਜਦੋਂ ਇੱਥੇ ਹੋਣਾ ਕੱਖ ਨਹੀਂ ਹੈ, ਬੱਚੇ ਸਾਡੇ ਵਿਦੇਸ਼ਾਂ ਨੂੰ ਭੱਜ ਲਏ, ਜ਼ਮੀਨਾਂ ਵੇਚ ਵੇਚ ਕੇ ਡਰਦੇ ਵੀ ਇੱਥੇ ਹੋਣਾ ਕੱਖ ਨਹੀਂ, ਸਿਰਫ ਇਹੀ ਲੈਵਲ ਤੇ।
ਹੂੰ
ਹੁਣ ਕਿਹੜਾ ਬੰਦਾ ਦੋ ਸਾਲ ਬਾਅਦ ਚਾਰ ਲੱਖ ਰੁਪਈਆ ਲਾ ਕੇ ਬੋਰ ਕਰਾਊ?
ਬਿਲਕੁਲ। ਤੇ ਇਹ ਜੋ ਬੋਰ ਤੁਹਾਨੂੰ ਡੂੰਘੇ ਕਰਾਣੇ ਪੈ ਰਹੇ ਨੇ, ਹਰ ਦੋ ਸਾਲ ਬਾਅਦ ਹੁੰਦੇ?
ਹਾਂਜੀ, ਦੋ ਸਾਲ ਬਾਅਦ ਲੈਵਲ ਡਾਊਨ। ਗਰਮੀਆਂ ਨੂੰ ਤਾਂ ਹੁਣ ਜਿੱਦਾਂ ਨਾ ਜੀ, ਗਰਮੀਆਂ ਦੇ ਵਿੱਚ ਹੁਣ ਜਿਹੜੇ ਬੰਦਿਆਂ ਨਾਲ ਬੋਰ ਕਰਾਏ, ਉਹਨੇ ਪਹਿਲੇ ਤਿੰਨ ਤਿੰਨ ਸੌ ਫੁੱਟ ਡੂੰਘੇ ਲਾ ਦਿੱਤੇ, ਸਾਢੇ ਤਿੰਨ ਸੌ ਫੁੱਟ, ਉਹ ਤਾਂ ਉਹ ਬੋਰ ਸਹੀ ਚੱਲਦੇ ਜੀ।
ਜੀ।
ਬਾਕੀ ਆ ਜਿਹੜੇ ਸੱਠ ਸੱਤਰ ਸੌ ਵਾਲੇ, ਇਹ ਤਾਂ ਗਰਮੀਆਂ ਨੂੰ ਤਿੰਨ ਮਹੀਨੇ ਬਿਲਕੁਲ ਹੀ ਬੰਦ ਹੋ ਗਏ ਤੇ ਜੀ। ਪਿੱਛੇ ਤੁਸੀਂ ਦੇਖਿਆ ਨਹੀਂ ਜਦੋਂ ਹਾਹਾਕਾਰ ਮਚੀ ਸੀਗੀ ਬਈ ਹੀਰਪੁਰ ਪਿੰਡ ਪਾਣੀ ਮੁਕਤ ਹੋ ਗਿਆ, ਉਹ ਹੋਇਆ ਜੀ।
ਹੂੰ
ਤੁਸੀਂ ਇਹ ਗਨੂਰਾ ਜਾ ਕੇ ਦੇਖ ਲਓ, ਸੱਤ ਸੌ ਫੁੱਟ ਆ ਜੀ।
ਹੂੰ
ਉਹ ਮੋਹਨ ਸਿੰਘ ਆ ਉਹ, ਤੇ ਉਹਨੇ ਆਪਣੇ ਘਰ ਦੇ ਵਿੱਚ ਸੱਤ ਸੌ ਫੁੱਟ ਬੋਰ ਕਰਾਇਆ ਜੀ। ਉਹ ਤਾਂ ਤਗੜਾ ਬੰਦਾ, ਚਲੋ ਉਹਨੇ ਕਰਾ ਲਿਆ। ਹੁਣ ਸਾਡੇ ਇੱਥੇ ਗਰੀਬ ਤਬਕਾ ਦੋ ਚਾਰ ਪੰਜ ਸੱਤ ਕਿੱਲੇ ਵਾਲੇ ਆ ਜੀ, ਕੋਈ ਬਿਰਲਾ ਵੀਹ ਕਿੱਲੇ ਵਾਲਾ ਤੇ ਹਰੇਕ ਬੰਦੇ ਦਾ ਵੱਸ ਦਾ ਕੰਮ ਨਹੀਂ ਹੈ ਬੋਰ ਕਰਾਉਣਾ।
ਜੀ।
ਇਹਨਾਂ ਨੂੰ ਚਾਹੀਦਾ ਇਹ ਬੋਰਾਂ ਵਾਲਾ ਝੰਜਟੇ ਖਤਮ ਕਰਾ ਦੇਣ ਸਾਡਾ, ਜਿੱਦਾਂ ਵੀ ਨ- ਨਹਿਰੀ ਪਾਣੀ ਕਿਤੇ ਲੱਗਣਾ ਸ਼ੁਰੂ ਹੋ ਜਾਵਾ। ਇੰਨੀ ਨਹਿਰੀ ਪਾਣੀ ਤਾਂ ਬਾੜ ਦਿੱਤਾ ਨੇਕਾ ਬਾਦਲਾਂ ਦੇ ਪਿੰਡ।
ਹੂੰ
ਇਹਨਾਂ ਨੂੰ ਇੱਥੇ ਚਾਹੀਦਾ ਸੀ ਵੀ ਆਹ ਪਹਾੜ ਦੇ ਨਾਲ ਨਾਲ ਤੇ ਨਹਿਰ ਕੱਢਣੀ ਚਾਹੀਦੀ, ਨਹਿਰੀ ਸਿੰਚਾਈ ਸ਼ੁਰੂ ਕਰ ਦੇਣ, ਧਰਤੀ ਥੱਲੇ ਦਾ ਪਾਣੀ ਬਚ ਜਾਣਾ, ਨਜਾਇਜ਼ ਮਾਈਨਿੰਗ ਬੰਦ ਹੋ ਜਾਵਾ ਜੀ, ਬਿਲਕੁਲ ਮੁੜ ਕੇ ਹਰਿਆ ਭਰਿਆ ਪੰਜਾਬ ਬਣ ਜਾਣਾ ਜੀ।
ਜੀ, ਤੇ ਇਹ ਜੋ ਤੁਸੀਂ ਗੱਲ ਕਹੀ ਕਿ ਨਹਿਰੀ ਪਾਣੀ ਬਾਦਲਾਂ ਦੇ ਪਿੰਡ ਅ, ਵਾੜ ਦਿੱਤਾ ਗਿਆ, ਤੇ ਇਹ ਉਸ ਜੀ
ਮੈਂ ਡੈਮ ਤੋਂ ਇਸ ਡੈਮ ਤੋਂ ਪਹੁੰਚ ਗਿਆ ਜੀ ਨਹਿਰਾਂ ਨਾਲ, ਲੇਕਿਨ ਰੋਪੜ ਜ਼ਿਲ੍ਹੇ 'ਚ ਨਹੀਂ ਪਹੁੰਚਿਆ।
ਜੀ। ਹੂੰ
ਉਧਰੋਂ ਕੱਢਤੀ ਨਹਿਰ ਆ ਤਾਂ ਸਾਰਾ ਸੱਠ ਕਿਲੋਮੀਟਰ ਦਾ ਏਰੀਆ ਖਾਲੀ ਪਿਆ ਜੀ।
ਹੂੰ ਹੂੰ
ਦੱਸੋ ਮੈਨੂੰ ਕਿਤੇ ਵੀ ਨਹਿਰ ਹੈ ਨਹੀਂ। ਨਹਿਰੀ ਪਾਣੀ ਚਾਹੀਦਾ ਜੀ।
ਤੇ ਅ, ਇਸ ਮਸਲੇ ਨੂੰ ਲੈ ਕੇ ਤੁਸੀਂ ਕਦੇ ਅੱਗੇ ਗੱਲ ਕੀਤੀ ਹੈ?
ਅੱਗੇ ਬਹੁਤ ਪੱਤਰਕਾਰ ਆਏ ਜੀ, ਹੁਣ ਗ- ਮੀਡੀਆ ਨਾਲ ਤਾਂ ਸਾਡੀ ਗੱਲ ਬਹੁਤ ਜਾਣੀ ਕਿ ਹਾਈ ਲੈਵਲ ਤੱਕ ਪਹੁੰਚਾਈ ਤੁਹਾਡੇ ਚੈਨਲ ਵਾਲਿਆਂ ਨੇ ਜਿੰਨੇ ਵੀ ਹੈ। ਮੈਂ ਬਹੁਤ ਤਹਿ ਦਿਲੋਂ ਅ, ਧੰਨਵਾਦ ਸਤਿਕਾਰ ਤਾਂ ਕਰਦਾ ਇਹਨਾਂ ਦੀ, ਜਿਨ੍ਹਾਂ ਨੇ ਵਿਚਾਰਿਆਂ ਨੇ ਮਾੜਾ ਮੋਟਾ ਰੌਲਾ ਰੱਪਾ ਪਵਾ ਕੇ ਨੱਥ ਪਈ ਆ। ਪੁਲਿਸ ਨਾਲੋਂ ਵੀ ਜ਼ਿਆਦਾ ਜ਼ੋਰ ਆ ਮੀਡੀਆ ਦਾ।
ਜੀ।
ਜਦੋਂ ਮੀਡੀਆ ਦੀ ਗੱਲ ਫੈਲਦੀ ਨਾ ਜੀ, ਇੱਕ ਵਾਰ ਕੰਬਦਾ ਸਾਰਾ ਕੁਝ।
ਹੂੰ ਜੀ।
ਇਹ ਗੱਲ ਵਾਕਈ ਮੰਨਣੀ ਪਊ ਜੀ।
ਜੀ,
ਮੀਡੀਆ ਹਰ ਇੱਕ, ਮੈਂ ਤਾਂ ਕੋਈ ਵੀ ਹਰ ਇੱਕ ਇਨਸਾਨ ਨੂੰ ਇਹ ਗੱਲ ਕਹਿੰਦਾ ਵੀ ਜਿੱਥਾ ਵੀ ਕੋਈ ਨਜਾਇਜ਼ ਕੰਮ ਹੋ ਰਿਹਾ, ਤੁਸੀਂ ਮੀਡੀਆ ਤੱਕ ਪਹੁੰਚ ਕਰੋ, ਉਹਨਾਂ ਦੇ ਇੱਕ ਵਾਰ ਖਿਲਾਰਾ ਪਵਾਓ, ਤੁਹਾਡਾ ਆਪੇ ਆਪ ਕਿਤੇ ਪਹੁੰਚ ਕਰਨ ਦੀ ਲੋੜ ਹੀ ਨਹੀਂ, ਆਪੇ ਪਹੁੰਚ ਹੋ ਜਾਂਦੀ ਹੈ।
ਬਿਲਕੁਲ। ਤੇ ਅ, ਹੁਣ ਜੋ ਇਸ ਵੇਲੇ ਹਾਲਾਤ ਨੇ, ਤਾਂ ਕੀ ਤੁਸੀਂ ਸਰਕਾਰ ਤੋਂ ਚਾਹੁੰਦੇ ਹੋ, ਕੀ ਮੰਗ ਰੱਖਦੇ ਹੋ?
ਅਸੀਂ ਤਾਂ ਸਰਕਾਰ ਤੋਂ ਇਹੀ ਚਾਹੁੰਦੇ ਜੀ, ਨਹਿਰਾਂ ਤੇ ਚਲੋ ਹੈ ਜਾਂ ਇਹਨਾਂ ਤੇ ਭਲਾ ਲੱਗ ਟਾਈਮ ਲੱਗ ਜਾਣੇ, ਜੇ ਨਹਿਰ ਬਣਾਉਣ ਵੀ ਲੱਗੇ, ਨਹਿਰੀ ਪਾਣੀ ਲਾਉਣ ਲੱਗੇ ਤਾਂ ਸਰਕਾਰ ਪਰ ਕੁਝ ਸਾਡੇ ਪਿੰਡ ਨੂੰ ਇੱਕ ਦੋ ਬੋਰ ਹੀ ਕਰਵਾ ਦੇਣ ਵੱਡੇ ਸਰਕਾਰੀ, ਵੱਡੇ ਬੋਰ ਕਰਵਾ ਦੇਣ ਤਾਂ ਸਾਡਾ ਸਰ ਜਾਣਾ ਜੀ।
ਹੂੰ ਜੀ।
ਇਸ ਟਾਈਮ ਸਾਡਾ ਪਿੰਡ ਇੱਕ ਬੋਰ ਆ ਜੀ, ਉਹ ਵੀ ਬੰਦ ਪਿਆ ਜਿਹੜਾ ਸਰਕਾਰੀ ਆ, ਕੋਈ ਚੱਲਦਾ ਨਹੀਂ, ਕੋਈ ਮਾੜਾ ਜਿਹਾ ਥੋੜ੍ਹਾ ਬਹੁਤਾ ਪਾਣੀ ਦਿੰਦਾ, ਉਹ ਵੀ ਡੇਢ ਕੁ ਸੌ ਫੁੱਟ ਤੇ ਦੋ ਸੌ ਤੇ ਛੱਡਿਆ ਵਾ ਜੀ, ਤੇ ਬੰਦ ਨਾਲ ਦੇ ਆ ਜੀ।
ਜੀ। ਜੀ।
ਸਰਕਾਰੀ ਬੋਰ ਹੋ ਜਾਣਾ ਜੀ ਦੋ, ਫੇਰ ਵੀ ਸਾਡੇ ਪਿੰਡ ਦਾ ਗੁਜ਼ਾਰਾ ਵਧੀਆ ਹੋ ਸਕਦਾ, ਜਾਣੀ ਕਿ ਮੇਰੇ ਪਿੰਡ ਦਾ, ਬਾਕੀ ਨਹੀਂ।
ਜੀ। ਜੀ।
ਹਾਂਜੀ।
ਤੇ ਅ, ਇਹ ਸਮੱਸਿਆ ਕਿੰਨੇ ਕੁ ਸਮੇਂ ਤੋਂ ਆਉਣੀ ਸ਼ੁਰੂ ਹੋਈ ਤੁਹਾਨੂੰ?
ਬਸ ਆ ਜਦ ਤੋਂ ਆਹ ਦਸ ਪੰਦਰਾਂ ਕੁ ਸਾਲ ਤੋਂ ਮੈਨਿੰਗ ਹੋਣ ਲੱਗੀ, ਨਹੀਂ ਇੱਥੇ ਅਸੀਂ ਸਾਈਕਲ ਦਾ ਟਾਇਰ ਲਾ ਕੇ ਪਾਣੀ ਨਿਕਲਦਾ ਤਾ ਜੀ ਪੱਕੇ ਨਾਲ।
ਹੂੰ ਸਾਈਕਲ ਦਾ ਟਾਇਰ ਲਾ ਕੇ।
ਸਾਈਕਲ ਦਾ ਟਾਇਰ ਮੂਹਰੇ ਇੱਟ ਲਾ ਲੈਣੀ ਜੀ ਤੇ ਉਹਨੂੰ ਘੁਮਾਉਣਾ ਪੁਲੀ ਦੇ ਨਾਲ ਲਾ ਕੇ, ਜਿਵੇਂ ਉਹ ਪੱਖਾ, ਤੇ ਪਾਣੀ ਬੋਰ ਚੱਕ ਰੱਖਦਾ ਤਾ ਨਲਕੇ ਜਿੰਨਾ।
ਹੂੰ ਹਾਂਜੀ। ਹੂੰ ਤੇ ਮਤਲਬ ਅਚਾਨਕ ਹੀ ਇਸ ਤਰੀਕੇ ਮਾਈਨਿੰਗ ਹੋਈ ਪਿਛਲੇ ਦਸ ਪੰਦਰਾਂ ਸਾਲਾਂ 'ਚ ਕਿ ਇਹ ਜੋ ਪਿੰਡ ਹੈ ਉਹ ਪਿੰਡ ਇਸ ਕਗਾਰ ਤੇ ਪਹੁੰਚ ਚੁੱਕਾ ਹੈ ਕਿ ਸੱਤਰ ਸੱਤਰ ਫੁੱਟ ਡੂੰਘੇ ਬੋਰ ਵੀ ਕੰਮ ਨਹੀਂ ਕਰ ਰਹੇ, ਦੋ ਦੋ ਸੌ ਤਿੰਨ ਤਿੰਨ ਸੌ ਫੁੱਟ ਡੂੰਘੇ ਬੋਰ ਲੋਕਾਂ ਨੂੰ ਕਰਾਉਣੇ ਪੈ ਰਹੇ ਨੇ।
ਹਾਂਜੀ।
ਪਰ ਜਿਹੜਾ ਗਰੀਬ ਤਬਕਾ ਹੈ, ਚਾਰ ਪੰਜ ਕਿੱਲੇ ਦੋ ਕਿੱਲਿਆਂ ਵਾਲੇ ਜਿਹੜੇ ਅ, ਕਿਸਾਨ ਨੇ, ਉਹ ਕਿੱਧਰ ਜਾਣਗੇ? ਇਹੀ ਮਸਲਾ ਹੈ ਇਹਨਾਂ ਦਾ। ਤੇ ਇੱਕ ਬਹੁਤ ਵੱਡੀ ਗੱਲ ਹੈ ਕਿ ਸਾਈਕਲ ਦਾ ਟਾਇਰ ਲਾ ਕੇ, ਕੋਲ ਇੱਟ ਲਾ ਕੇ ਤੇ ਪਾਣੀ ਕੱਢ ਲੈਂਦੇ ਸੀ, ਕਿ ਪੀਣ ਜੋਗਾ ਪਾਣੀ ਕੱਢ ਲੈਂਦੇ ਸੀ, ਪਰ ਅੱਜ ਇਹ ਹਾਲਾਤ ਨੇ ਕਿ ਖੂਹ ਵੀ ਸੁੱਕੇ ਹੋਏ ਨੇ ਇਸ ਪਿੰਡ ਦੇ, ਨਲਕੇ ਸੁੱਕੇ ਹੋਏ ਨੇ ਇਸ ਪਿੰਡ ਦੇ, ਬੋਰ ਸੁੱਕੇ ਹੋਏ ਨੇ ਇਸ ਪਿੰਡ ਦੇ, ਸਿਰਫ ਤਿੰਨ ਸੌ ਫੁੱਟ ਦੇ ਜੋ ਬੋਰ ਨੇ ਉਹਨਾਂ ਦੇ ਵਿੱਚੋਂ ਪਾਣੀ ਆ ਰਿਹਾ।
ਪੀਣ ਜੋਗਾ, ਹਾਂਜੀ।
ਤਾਂ ਬੇਹੱਦ ਕਹਿ ਲਓ ਬਹੁਤ ਵੱਡੀ ਸਮੱਸਿਆ ਹੈ। ਜੇ ਅੱਜ ਇਹ ਹਾਲ ਹੈ, ਆਉਣ ਵਾਲੇ ਦਸ ਸਾਲਾਂ ਦੇ ਵਿੱਚ ਕੀ ਹਾਲ ਹੋਏਗਾ? ਕਿਉਂਕਿ ਦਸ ਪੰਦਰਾਂ ਸਾਲਾਂ ਦੇ ਵਿੱਚ ਇਹ ਹਾਲ ਹੋ ਚੁੱਕਾ ਹੈ ਤੇ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਕੀ ਹਾਲ ਹੋਏਗਾ? ਫਿਲਹਾਲ ਪਿੰਡ ਦੇ ਬਾਕੀ ਵੀ ਅਸੀਂ ਤੁਹਾਨੂੰ ਬੋਰ ਦਿਖਾਵਾਂਗੇ, ਖੂਹ ਦਿਖਾਵਾਂਗੇ, ਨਲਕੇ ਦਿਖਾਵਾਂਗੇ ਕਿ ਉਹ ਕਿੰਨੇ ਟਾਈਮ ਤੋਂ ਸੁੱਕੇ ਪਏ ਨੇ ਤੇ ਜੋ ਲੋਕ ਨੇ ਉਹ ਕਿਸ ਤਰੀਕੇ ਦੇ ਨਾਲ ਇੱਥੇ ਗੁਜ਼ਾਰਾ ਕਰ ਰਹੇ ਨੇ।
ਗਰਮੀਆਂ ਵਿੱਚ ਦੋ ਤਿੰਨ ਮਹੀਨੇ ਪ੍ਰੋਬਲਮ ਆਉਂਦੀ ਹੈ, ਲੈਵਲ ਡੂੰਘਾ ਚਲੇ ਜਾਂਦਾ ਹੈ।
ਜੀ।
ਤਾਂ ਡੂੰਘਾ ਜਾਣ ਨਾਲ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਕਿ ਜਿਹੜੇ ਕਿ ਨਾ ਪੁਰਾਣੇ ਬੋਰ ਹੈ, ਜਿਹੜੇ ਉੱਪਰੇ ਹੋਏ ਵੇ ਆ, ਉਹਨਾਂ ਦਾ ਪਾਣੀ ਫਿਰ ਉਹ ਚੱਲਦੇ ਨਹੀਂ ਹੈ।
ਜੀ।
ਤਾਂ ਫਿਰ ਜਿਨ੍ਹਾਂ ਨੇ ਡੂੰਘੇ ਕਰਾ ਲਏ ਆ ਬੋਰ, ਉਹ ਉਸੇ ਤਰ੍ਹਾਂ ਹੀ ਚੱਲਦੇ ਆ। ਹਾਂ, ਲੈਵਲ ਡੂੰਘਾ ਹੋਣ ਕਰਕੇ ਕਾਫੀ ਖੂਹ ਵੀ ਸੁੱਕ ਗਏ ਆ, ਨਲਕੇ ਸੁੱਕੇ ਆ। ਫਿਰ ਜਾਣੀ ਇੰਨੀ ਪ੍ਰੋਬਲਮ ਨਹੀਂ ਹੋ ਸਕਦੀ ਵੀ ਪਾਣੀ ਮੁੱਕ ਗਿਆ, ਲੈਵਲ ਡੂੰਘਾ ਚਲੇ ਗਿਆ। ਜ਼ਰੂਰੀ ਨਹੀਂ ਵੀ ਇਸੇ ਪਿੰਡ ਸਾਰੇ ਹੀ ਆ, ਇਲਾਕੇ ਵਿੱਚ ਉੱਧਰ ਵੀ ਹੈਗਾ ਆ। ਲੈਵਲ ਡੂੰਘਾ ਜਾਣ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਹਾਂ, ਇਸ ਪ੍ਰੋਬਲਮ ਨੂੰ ਅਸੀਂ ਸਾਡੇ ਨੇੜੇ ਮਾਈਨਿੰਗ ਹੋ ਰਹੀ ਆ ਦਰਿਆ ਦੇ ਨਾਲ ਨਾਲ ਸੁਆਂ ਦੇ ਵਿੱਚ, ਉਹਦੇ ਨਾਲ ਲੈਵਲ ਵੀ ਜਾਣ ਦਾ ਅਸੀਂ ਕਾਰਨ ਮੰਨਦੇ ਹਾਂ। ਪਰ ਪਾਣੀ ਮੁੱਕਣ ਵਾਲਾ ਕੰਮ ਨਹੀਂ ਹੈ ਵੀ ਪਾਣੀ ਮੁੱਕ ਗਿਆ। ਜੇ ਪਾਣੀ ਮੁੱਕ ਜਾਊਗਾ ਤਾਂ ਇਨਸਾਨ ਹੀ ਖਤਮ ਹੋ ਜਾਊਗਾ, ਇਹ ਨਹੀਂ ਹੈ ਕੋਈ ਵੀ ਗੱਲ। ਹਾਂ, ਲੈਵਲ ਡੂੰਘਾ ਜਾਣ ਕਰਕੇ ਕੁਛ ਗਰਮੀਆਂ ਦੇ ਮਹੀਨੇ ਮਈ ਜੂਨ ਵਿੱਚ ਪ੍ਰੋਬਲਮ ਆਉਂਦੀ ਹੈ, ਹਰ ਸਾਲ ਹੀ ਆਉਂਦੀ ਹੈ ਉਹ। ਅਤੇ ਜੋ ਇਹ ਗੱਲ ਹੈ ਵੀ ਮੁੱਕਣ ਵਾਲੀ ਮੁੱਕਣ ਵਾਲੀ ਕੋਈ ਗੱਲ ਨਹੀਂ ਹੈ, ਇਹ ਤਾਂ ਪਰਮਾਤਮਾ ਦੀ ਅਮੁੱਲੀ ਕੁਦਰਤੀ ਦਾਤ ਹੈ, ਇਹ ਮੁੱਕ ਨਹੀਂ ਸਕਦੀ ਇਹ। ਹਾਂ, ਇਹਦੇ ਲਈ ਅਸੀਂ ਇਸ ਪਾਣੀ ਦੀ ਅਸੀਂ ਵਰਤੋਂ ਗਲਤ ਕਰਦੇ ਹਾਂ। ਗਲਤ ਵਰਤੋਂ ਕਰਨ ਕਰਕੇ ਪਰਮਾਤਮਾ ਇਹੀ ਸਜ਼ਾ ਦੇ ਰਿਹਾ ਵੀ ਇਹਦਾ ਲੈਵਲ ਡੂੰਘਾ ਚੱਲ ਗਿਆ, ਸਾਨੂੰ ਕੁਛ ਨਾ ਕੁਛ ਕਿਤੇ ਨਾ ਕਦੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਸੋ ਇਹ ਕਰ ਵੀ ਪਾਣੀ ਨੂੰ ਸਹੀ ਢੰਗ ਨਾਲ ਵਰਤਣਾ ਚਾਹੀਦਾ, ਵਰਤੋਂ ਇਹਦੀ ਸਹੀ ਕਰਨੀ ਚਾਹੀਦੀ ਹੈ।
ਤੇ ਜਿਹੜੀ ਆ ਗੱਲ ਸੀ ਕਿ ਸੱਤਰ ਟਿਊਬਵੈੱਲ ਇੱਕ ਟਾਈਮ ਤੇ ਬੰਦ ਹੋ ਗਏ, ਸੁੱਕ ਗਏ,
ਉਹੀ ਤੁਹਾਨੂੰ ਦੱਸਿਆ ਵੀ ਜਿਹੜੇ ਉੱਪਰੇ ਦੀ ਟਿਊਬਵੈੱਲ ਉਹ ਸੁੱਕ ਗਏ ਆ, ਹੈਗੇ ਆ, ਜਿਨ੍ਹਾਂ ਨੇ ਡੂੰਘੇ ਬੋਰ ਕਰਾ ਲਏ ਉਹ ਚੱਲਦੇ ਆ ਉਹ।
ਹੂੰ ਹੂੰ
ਹਾਂਜੀ।
ਸੋ ਜਿਸ ਤਰੀਕੇ ਦੇ ਨਾਲ ਪਿੰਡ ਦੇ ਲੋਕਾਂ ਨੇ ਦੱਸਿਆ ਤੇ ਦਿਲਬਾਗ ਜੀ ਹੋਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਸਿਰਫ ਇੱਕ ਹੀ ਟੈਂਕੀ ਹੈ ਜਿਸ ਦੀ ਵਾਟਰ ਸਪਲਾਈ ਪੂਰੇ ਪਿੰਡ ਨੂੰ ਹੁੰਦੀ ਹੈ, ਤੇ ਅਸੀਂ ਉੱਥੇ ਹੀ ਖੜ੍ਹੇ ਹਾਂ, ਇਹ ਉਹ ਪਾਣੀ ਦੀ ਟੈਂਕੀ ਹੈ ਜਿਸ ਦੀ ਇੱਕੋ ਟੈਂਕੀ ਦੀ ਸਪਲਾਈ ਪੂਰੇ ਪਿੰਡ ਨੂੰ ਹੁੰਦੀ ਹੈ। ਕਰੀਬ ਤਿੰਨ ਸੌ ਘਰ ਨੇ ਇਸ ਪਿੰਡ ਦੇ ਵਿੱਚ, ਤਾਂ ਬੋਰ ਸੁੱਕੇ ਹੋਏ ਨੇ, ਨਲਕੇ ਸੁੱਕੇ ਹੋਏ ਨੇ। ਤੇ ਦਿਲਬਾਗ ਜੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਮਈ ਜੂਨ ਦੇ ਮਹੀਨੇ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ, ਤਾਂ ਕੀ ਇਹ ਵੀ ਦਿੱਕਤ ਆਉਂਦੀ ਹੈ ਕਿ ਇਹ ਜੋ ਪਾਣੀ ਹੈ ਇਹ ਵੀ ਦਿੱਕਤ ਕਰਦਾ ਹੋਵੇ?
ਹਾਂਜੀ ਹਾਂਜੀ ਹਾਂਜੀ। ਨਹੀਂ ਭੈਣ ਜੀ, ਇਹ ਨਾ ਜੀ ਇਹ ਵੱਡਾ ਬੋਰ ਆ ਜੀ, ਇਹ ਜਾਣੀ ਕਿ ਇਸੇ ਬੋਰ 'ਤੇ ਸਾਰਾ ਪਿੰਡ ਨਿਰਭਰ ਕਰਦਾ ਜੀ, ਇਹ ਇਸੇ ਬੋਰ 'ਤੇ ਸਾਰਾ ਪਿੰਡ ਨਿਰਭਰ ਕਰਦਾ ਜੀ।
ਜੀ। ਜੀ।
ਅਤੇ ਬਾਕੀ ਜਿਹੜੇ ਮਈ ਜੂਨ ਵਾਲੀ ਗੱਲ ਆ ਨਾ ਜੀ, ਉਹ ਤਿੰਨ ਮਹੀਨੇ ਹੁੰਦੇ ਅਤੇ ਉਹਦੇ ਵਿੱਚ ਜਿਹੜੇ ਉੱਪਰ ਲੇਵਲ ਵਾਲੇ ਬੋਰ ਆ ਨਾ ਜੀ, ਸੌ ਫੁੱਟ ਤੱਕ, ਨੱਬੇ ਸੌ ਵਾਲੇ, ਅੱਸੀ ਵਾਲੇ, ਉਹ ਸਾਰੇ ਬੰਦ ਹੋ ਜਾਂਦੇ ਜੀ ਉਹਨਾਂ ਦੋ ਮਹੀਨੇ।
ਹਾਂਜੀ। ਜੀ। ਹੂੰ ਜੀ। ਮਤਲਬ ਸੌ ਫੁੱਟ ਤੱਕ ਵੀ ਪਾਣੀ ਨਹੀਂ ਹੈ।
ਸਾਰੇ ਜੀ ਪਪੂਲਰ ਸੁੱਕ ਗਏ, ਸਾਰਾ ਬੁਰਾ ਹਾਲ ਆ ਜੀ।
ਜੀ।
ਹਾਂਜੀ,
ਤੇ ਅ, ਇਸ ਤੋਂ ਇਲਾਵਾ ਜਿਵੇਂ ਮਤਲਬ ਬਿਜਲੀ ਦੀ ਸਮੱਸਿਆ ਆਉਂਦੀ ਹੋਵੇ, ਕਿਉਂਕਿ ਜੇਕਰ ਪਾਣੀ ਦੀ ਸਮੱਸਿਆ ਹੋਵੇ ਤਾਂ ਬਿਜਲੀ ਦੀ ਸਮੱਸਿਆ ਵੀ ਪਿੰਡ 'ਚ ਹੁੰਦੀ ਹੈ।
ਬਿਲਕੁਲ ਜੀ। ਹਾਂਜੀ, ਕਦੇ ਕਦੇ ਇੱਦਾਂ ਦਾ ਹੋ ਜਾਂਦਾ ਜੀ।
ਜੀ।
ਜੇ ਫਿਰ ਉਹ ਫਿਰ ਉਹਨਾਂ ਨੂੰ ਕਹਿਣਾ ਸੁਣਨਾ ਪੈਂਦਾ, ਜੇ ਕੋਈ ਪ੍ਰੋਬਲਮ ਆ ਜਾਵੇ ਤਾਂ ਸਿਰਫ ਇਸੇ ਟੈਂਕੀ 'ਤੇ ਨਿਰਭਰ ਕਰਦਾ ਜੀ।
ਜੀ। ਜੀ।
ਹਾਂਜੀ, ਗੌਰਮੈਂਟ ਨੂੰ ਚਾਹੀਦਾ ਵੀ ਇੱਕ ਜਾਣੀ ਕਿ ਸਾਨੂੰ ਸਪੇਅਰ ਵੀ ਬੋਰ ਜ਼ਰੂਰੀ ਉਹਨਾਂ ਨੂੰ ਕਰਾਉਣਾ ਚਾਹੀਦਾ।
ਹਾਂਜੀ। ਜੀ।
ਹਾਂਜੀ,
ਤੇ ਅ, ਜਿਵੇਂ ਪਿੰਡ ਦੇ ਇਸ ਵੇਲੇ ਹਾਲਾਤ ਨੇ, ਪਿਛਲੇ ਕੁਝ ਮਹੀਨਿਆਂ 'ਚ ਹੜ੍ਹ ਵੀ ਆਏ ਸੀ, ਤਾਂ ਉਸ ਵੇਲੇ ਕੀ ਹਾਲਾਤ ਸੁਧਰੇ ਸੀ ਪਿੰਡ ਦੇ?
ਕੁਛ ਪਾਣੀ ਅਪ ਹੋਇਆ। ਹਾਂਜੀ ਹਾਂਜੀ, ਉਸ ਟਾਈਮ ਪਾਣੀ ਨਾ ਜੀ ਬੋਰਾਂ ਦਾ ਤਿੰਨ ਤਿੰਨ ਚਾਰ ਚਾਰ ਫੁੱਟ ਅਪ ਹੋਇਆ ਜੀ, ਬੋਰਾਂ ਦੇ ਪ੍ਰੈਸ਼ਰ ਵੀ ਵੱਧ ਗਏ ਤੇ ਅਤੇ ਹੁਣ ਵੀ ਜਾਣੀ ਕਿ ਉਹ ਲੇਵਲ ਦਾ ਜ- ਠੀਕ ਆ, ਉਹ ਉਹਨਾਂ ਕੇ ਲੇਵਲ ਆ ਜਿੰਨਾ ਕਿ ਇਸ ਟਾਈਮ ਘਟਿਆ ਨਹੀਂ।
ਜੀ। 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 ਜੀ।
ਹੁਣ ਮੂਹਰੇ ਗਰਮੀ ਆ ਜਾਣੀ ਹੈ ਜੀ, ਉਹ ਉੱਪਰਲੀ ਸਤ੍ਹਾ ਵਾਲੇ ਸਾਰੇ ਬੰਦ ਹੋ ਜਾਣੇ ਜੀ, ਉਹੀ ਸੌ ਫੁੱਟ ਤੇ ਉੱਪਰ ਵਾਲੇ ਚੱਲਦੇ ਜੀ ਫਿਰ।
ਹੂੰ। ਜੀ। ਜੀ, ਮਤਲਬ ਇਹ ਵੀ ਕਿੰਨੀ ਵੱਡੀ ਗੱਲ ਹੈ ਕਿ ਜਦੋਂ ਹੜ੍ਹ ਆਏ ਸੀ, ਬਹੁਤ ਵੱਡੇ ਪੱਧਰ ਤੇ ਪਾਣੀ ਪੂਰੇ ਪੰਜਾਬ ਦੇ ਵਿੱਚ ਸੀ, ਤਾਂ ਕਈ ਮਹੀਨਿਆਂ ਤੱਕ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੇ ਆਪਣਾ ਅ, ਜੋ ਜ਼ਿੰਦਗੀ ਬ- ਅ, ਜੋ ਹੈ ਗੁਜ਼ਾਰੀ ਹੈ, ਬਹੁਤ ਮੁਸ਼ਕਿਲ ਦੇ ਘੜੀ ਸੀਗੀ ਉਹ, ਪਰ ਤਾਂ ਵੀ ਇਸ ਅ, ਜੋ ਪਿੰਡ ਹੈ ਉਸ ਦਾ ਪਾਣੀ ਦਾ ਜੋ ਪੱਧਰ ਹੈ ਸਿਰਫ ਤਿੰਨ ਤੋਂ ਚਾਰ ਫੁੱਟ ਹੀ ਉੱਪਰ ਆਇਆ ਸੀ। ਇੰਨੀ ਅ, ਲੋਕਾਂ ਨੂੰ ਦਿੱਕਤਾਂ ਰਹੀਆਂ ਨੇ, ਥਾਂ ਥਾਂ ਪਾਣੀ ਸੀ, ਪਰ ਉਸ ਦੇ ਨਾਲ ਵੀ ਸਿਰਫ ਤਿੰਨ ਚਾਰ ਫੁੱਟ ਉੱਪਰ ਆਇਆ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਉਹੀ ਮਹੀਨੇ ਆਉਣ ਵਾਲੇ ਨੇ, ਤਾਂ ਅ, ਕੀ ਲੱਗਦਾ ਕਿ ਲੋਕਾਂ ਨੂੰ ਇਸ ਚੀਜ਼ ਤੋਂ ਰਾਹਤ ਕਿਸ ਤਰੀਕੇ ਮਿਲ ਸਕਦੀ?
ਇਹ ਨਾ ਜੀ ਜਿਹੜੀ ਰਾਹਤ ਵਾਲੀ ਗੱਲ ਆ ਨਾ ਜੀ, ਜਿੱਦਾਂ ਸਾਡਾ ਚਾਰ ਪੰਜ ਸੌ ਕਿੱਲੇ ਦਾ ਰਕਬਾ ਜੀ ਇਹ, ਜਾਣੀ ਕਿ ਹੀਰਪੁਰ ਤੋਂ ਲੈ ਕੇ ਬੇਈਆਰੇ ਤੱਕ, ਜੇ ਜ਼ਿਆਦਾ ਨਹੀਂ ਜੇ ਦੋ ਬੋਰ ਵੀ ਸਰਕਾਰੀ ਹੋ ਜਾਣ ਨਾ ਜੀ, ਤੇ ਸਾਡਾ ਪਿੰਡ ਸੁੱਖ ਦੀ ਨੀਂਦ ਸੌਂ ਸਕਦਾ।
ਜੀ। ਹਾਂਜੀ। ਹੂੰ। ਹੂੰ। ਜੀ।
ਫਿਰ ਬਾਕੀ ਦੇ ਬੋਰ ਚਲਾਉਣੇ ਦੀ ਲੋੜ ਹੀ ਨਹੀਂ ਜੀ ਪੈਣੀ।
ਜੀ।
ਪਾਈਪ ਲਾਈਨਾਂ ਵਹਿ ਜਾਣ ਅਤੇ ਦੋ ਵੱਡੇ ਬੋਰ ਹੋ ਜਾਣ ਜਿਹੜੇ ਸਰਕਾਰੀ ਗੌਰਮੈਂਟ ਕਰਾਉਂਦੀ ਹੋਈ ਹੈ ਜੀ, ਟਿਊਬਵੈੱਲ ਕਾਰਪੋਰੇਸ਼ਨ, ਅਤੇ ਸਾਡੇ ਪਿੰਡ ਦਾ ਸਾਰਾ ਵਧੀਆ ਗੁਜ਼ਾਰਾ ਚੱਲ ਸਕਦਾ ਜੀ।
ਜੀ। ਜੀ।
ਇੱਕ ਥਾਂ ਥਾਂ ਧਰਤੀ ਪਾੜਨ ਤੋਂ ਬਚ ਜਾਊਗੀ ਜੇ ਵੱਡੇ ਬੋਰ ਹੋ ਜਾਣਗੇ ਜੀ।
ਹੂੰ। ਜੀ।
ਹਾਂਜੀ,
ਸੋ ਜਿਸ ਤਰੀਕੇ ਦੇ ਨਾਲ ਹਾਲਾਤ ਨੇ, ਤੇ ਇਹ ਕਿਹਾ ਜਾ ਰਿਹਾ, ਸਰਕਾਰ ਦੇ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਪਿੰਡ ਦੇ ਵੱਲ ਕੋਈ ਧਿਆਨ ਦਿੱਤਾ ਜਾਏ, ਕਿ ਇੱਕ ਦੋ ਸਰਕਾਰੀ ਬੋਰ ਅਜਿਹੇ ਹੋ ਜਾਣ ਜਿਸ ਦੇ ਨਾਲ ਆਉਣ ਵਾਲਾ ਭਵਿੱਖ ਜੋ ਹੈ ਪਿੰਡ ਦਾ ਉਹ ਚੰਗਾ ਹੋ ਸਕੇ। ਤੇ ਜੋ ਹੁਣ ਦੇ ਹਾਲਾਤ ਨੇ, ਕਿਉਂਕਿ ਜੇ ਦਸ ਪੰਦਰਾਂ ਸਾਲਾਂ ਦੇ ਵਿੱਚ ਇਹ ਦਿਨ ਆ ਗਏ ਤਾਂ ਆਉਣ ਵਾਲੇ ਪੰਦਰਾਂ ਸਾਲ ਕਿੱਥੇ ਜਾਣਗੇ?
ਆਉਣ ਵਾਲੀ ਪੀੜ੍ਹੀ ਦਾ ਬੇੜਾ ਗਰਕ ਹੋ ਜਾਣਾ ਜੀ, ਸਾਡਾ ਤਾਂ ਸਰ ਜਾਣਾ ਜੀ।
ਤੇ ਜੀ। ਹੂੰ।
ਚਲੋ ਅਸੀਂ ਤਾਂ ਹੁਣ ਜਿੱਦਾਂ ਸੰਤਾਲੀ ਸਾਲ ਦੀ ਉਮਰ ਹੋ ਗਈ, ਅਠਤਾਲੀ ਦੀ, ਅਤੇ ਆਉਣ ਵਾਲੇ ਭਵਿੱਖ ਦਾ ਵਿੱਚ ਇੱਥੇ ਤੁਸੀਂ ਦੇਖ ਲਿਓ, ਇਹ ਜਦੋਂ ਕੱਚਾ ਖਣਿਜ ਆ ਜੀ, ਰੇਤਾ ਨਾ ਜੀ, ਇੱਥੇ ਸੇਮ ਹੁੰਦੀ ਤੀ, ਹਰੇਕ ਦੇ ਚਿਹਰੇ 'ਤੇ, ਸਾਡੇ ਬਜ਼ੁਰਗਾਂ ਦੇ ਚਿਹਰਿਆਂ 'ਤੇ ਮੈਂ ਲਾਲੀ ਦੇਖਦਾ ਤਾ, ਲਾਲੀ ਚੌਂਦੀ ਤੀ।
ਜੀ। ਹੂੰ। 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 ਹੂੰ।
ਅਤੇ ਇਹ ਜਿਹੜਾ ਕੱਚਾ ਖਣਿਜ ਪੱਟ ਕਰ ਇੱਥੇ ਰੇਗਿਸਤਾਨ ਬਣ ਜਾਣਾ ਜੀ।
ਹੂੰ।
ਇੱਥੇ ਦੇਖ ਲਿਓ ਤੁਸੀਂ, ਬੱਚੇ ਵੀ ਆਉਣ ਵਾਲੇ ਸਮੇਂ 'ਚ ਕਾਲੇ ਕਾਲੇ ਜਿਹੇ ਪੈਦਾ ਹੋਣੇ ਜੀ ਮੇਰੇ ਹਿਸਾਬ ਨਾਲ।
ਹੂੰ।
ਇਹ ਜਿਹੜਾ ਕੱਚਾ ਖਣ ਇਹ ਜਦੋਂ ਉਹ ਸਾਰਾ ਰੇਗਿਸਤਾਨ ਬਣ ਜਾਣ, ਫਿਰ ਸੁਆਹੇ ਉੱਡਣੀ ਜੀ ਲੋਕਾਂ ਦੇ ਮੂੰਹ ਤੇ।
ਬਿਲਕੁਲ।
ਜਿਹੋ ਜਿਹੇ ਤੁਸੀਂ ਵਾਤਾਵਰਨ ਦੇ ਵਿੱਚ ਰਹਿੰਦੇ ਹੋ, ਉਹੋ ਜਿਹੇ ਤੁਹਾਡੇ ਚਿਹਰੇ ਤੇ ਮੁਸਕਾਨ ਹੋਣੀ ਹੈ ਜੀ।
ਜੀ, ਬਿਲਕੁਲ।
ਜੇ ਤੁਸੀਂ ਹੁਣ ਗਰਮ ਭੱਠੀ ਕੋਲ ਬੈਠੇ ਤਾਂ ਤੁਹਾਡਾ ਰੰਗ ਉੱਦਾਂ ਦਾ ਹੋਣਾ। ਜੇ ਤੁਸੀਂ ਚੰਗੇ ਕੁਦਰਤ ਦੀ ਸਾਂਭ ਸੰਭਾਲ ਕਰਕੇ ਰੱਖੋਗੇ, ਉਹ ਗੁਰੂ ਨਾਨਕ ਪਾਤਸ਼ਾਹ ਦੀ ਮੰਨੂਗੇ।
ਬਿਲਕੁਲ।
ਇੱਕ ਮੈਨੂੰ ਤਾਂ ਸਭ ਤੇ ਮੈਨੂੰ ਹੋਰ ਕੋਈ ਖਤਰਾ ਨਹੀਂ, ਮੇਰੇ ਭਾਂ ਦਾ ਸਭ ਕੁਝ ਹੋ ਜਾਵੇ ਤਾਂ।
ਹੂੰ। ਜੀ।
ਇਹ ਦਸ਼ਮੇਸ਼ ਪਿਤਾ ਜੀ ਦੀ ਸਿਲੈਕਟ ਕੀਤੀ ਹੋਈ ਧਰਤੀ ਆਨੰਦਪੁਰ ਸਾਹਿਬ ਦੀ ਹੈ ਜੀ।
ਹੂੰ।
ਚੌਂਤੀ ਸਾਲ ਦਸ਼ਮੇਸ਼ ਪਿਤਾ ਜੀ ਇੱਥੇ ਰਹੇ ਅਨੰਦਪੁਰ ਸਾਹਿਬ। ਇਹ ਨਹੀਂ ਤਾਂ ਦਸ਼ਮੇਸ਼ ਪਿਤਾ ਦਾ ਇਸ ਹਿਸਾਬ ਨਾਲ ਜਿੱਦਾਂ ਮੈਨਿੰਗ ਹੋ ਰਹੀ ਆ, ਪਾਣੀ ਵੱਜਮਾ ਵੱਜਣਾ, ਉਹ ਤਾਂ ਕਿਤੇ ਉਹ ਤਾਂ ਗੁਰੂ ਘਰ ਨਾ ਹੜ ਜਾਵਾ।
ਹੂੰ। ਹੂੰ।
ਇਹ ਚਿੰਤਾ ਚ ਮੈਂ ਜ਼ਿਆਦਾ, ਹੋਰ ਕੁਛ ਨਹੀਂ ਹੈ।
ਵੱਡੀ ਸਮੱਸਿਆ।
ਜਦੋਂ ਮਰਨ ਲਿਖਾਏ ਮੰਡਲ ਮੇ ਆਏ ਤਾਂ ਮਰੇ ਜਾਣਾ, ਉਹ ਨਹੀਂ ਗੱਲ ਹੈ। ਪਰ ਇੱਦਾਂ ਨਾ ਜੀ, ਆਉਣ ਵਾਲੇ ਭਵਿੱਖ ਬਾਰੇ ਵੀ ਕੁਛ ਮਾੜਾ ਮੋਟਾ ਸੋਚਣਾ ਚਾਹੀਦਾ, ਵਿਗਿਆਨਕ ਦਾ ਯੁੱਗ ਆ ਜੀ।
ਬਿਲਕੁਲ।
ਫਿਰ ਹੜਤ ਹੜਤ ਕਿਆ ਕਰਨ ਦਾ ਫਾਇਦਾ ਜੀ, ਜਬ ਚਿੜੀਆਂ ਚੁੱਗ ਗਈ ਖੇਤ।
ਹੂੰ।
ਦੇਖੋ, ਇਹ ਬਹੁਤ ਗੰਭੀਰ ਮਸਲਾ ਜੀ, ਜਿਹੜਾ ਪਾਣੀ ਦੀ ਸਾਂਭ ਸੰਭਾਲ ਨਾ ਨਾ ਜੀ, ਬਹੁਤ ਜ਼ਰੂਰੀ ਆ ਜੀ।
ਹਾਂਜੀ।
ਇੱਥੇ ਆ ਕਣਕ ਦੀ ਆ, ਇੱਥੇ ਕੋਈ ਖਸਖਸ ਦੀ ਖੇਤੀ ਦਾ ਆਇਆ ਨਹੀਂ ਪਈ ਜੀ, ਬਹੁਤ ਰੇਟ ਹਾਈ ਆ।
ਜੀ। ਹੂੰ। ਹੂੰ।
ਜਾਂ ਪਈ ਇੱਥੇ ਖਸਖਸ ਦੀ ਖੇਤੀ, ਉਹ ਅਫੀਮ ਦੀ ਖੇਤੀ ਹੁੰਦੀ ਜੀ, ਕੋਈ ਗੱਲ ਨਹੀਂ, ਥੋੜ੍ਹੇ ਬਹੁਤੇ ਪਾਣੀ ਨਾਲ ਸਰੀ ਜਾਂਦਾ, ਫੇਰ ਵੀ ਕਿਸਾਨੀ ਬਚ ਜਾਣੀ,
ਹਾਂ। ਬਿਲਕੁਲ।
ਜਾਣੀ ਕਿ ਜਵਾਨੀ ਬਚ ਜਾਣੀ। ਜਿਹੜਾ ਚਿੱਟਾ ਲਾਗਾ ਹਰ ਦੇ ਅੱਠਵੇਂ ਦਿਨ ਕੋਈ ਡਿੱਗੀ 'ਚ ਡਿੱਗਿਆ ਵਾ, ਕੋਈ ਮੋਟਰ 'ਤੇ ਪਿਆ, ਬੱਚੇ ਮਰਨ ਤੇ ਜਵਾਨੀ ਬਚ ਜਾਣੀ।
ਹੂੰ।
ਇਹ ਦੋਹੇ ਕੰਮ ਹੋ ਜਾਣ, ਬੋਰ ਵੀ ਹੋ ਜਾਣ ਅਤੇ ਖਸਖਸ ਦੀ ਖੇਤੀ ਵੀ ਹੋ ਜਾਵਾ।
ਹੂੰ। ਹੂੰ। ਜੀ।
ਰਾਜਸਥਾਨ 'ਚ ਹੁੰਦੀ, ਐਮ ਪੀ 'ਚ ਹੁੰਦੀ, ਗੁਜਰਾਤ 'ਚ ਹੁੰਦੀ, ਮਹਾਰਾਸ਼ਟਰ 'ਚ ਹੁੰਦੀ, Punjab ਨਾਲ ਕਿਉਂ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ?
ਹੂੰ। ਬਿਲਕੁਲ। ਹੂੰ। ਹੂੰ। ਤੇ ਮਤਲਬ ਯਾਨੀ ਕਿ ਜੇਕਰ ਅ, ਖਸਖਸ ਦੀ ਖੇਤੀ ਹੁੰਦੀ ਆ Punjab ਦੇ ਵਿੱਚ ਤਾਂ ਨਸ਼ੇ ਤੋਂ Punjab ਬਚ ਸਕਦਾ?
ਬਚ ਸਕਦਾ ਜੀ।
ਜੀ।
ਇਹ ਕੋਈ ਮਾਰੂਥਲ ਨਸ਼ਾ ਨਹੀਂ ਹੈ।
ਹੂੰ।
ਜਿਹੜਾ ਫੀਮ ਔਰ ਭੁੱਕੀ ਖਾ ਗਿਆ ਨਾ ਜੀ, ਬੰਦਾ ਮਰਦਾ ਨਹੀਂ ਹੈ, ਬੰਦਾ ਕੰਮ ਕਰਦਾ ਜੀ।
ਹੂੰ। ਹੂੰ।
ਅਤੇ ਮੇਰਾ ਨਾ ਜੀ ਬਾਬਾ ਅਫੀਮ ਖਾਂਦਾ ਹੁੰਦਾ ਸੀ, ਮੈਂ ਆਪਣੀ ਅੱਖੀਂ ਦੇਖਿਆ, ਕਿੱਲੋ ਕਿੱਲੋ ਅਫੀਮ ਇਕੱਠੀ ਲਿਆਉਂਦੇ ਤੇ ਉਹ ਜਾਣੀ ਕਿ ਉਹ ਕਿੱਲੋ ਨਾਲ ਨਾ ਘੱਟ ਤੋਂ ਘੱਟ ਦੋ ਦੋ ਸਾਲ ਲੰਘਾ ਲੈਂਦੇ ਸੀ ਜੀ, ਤੇ ਦੋ ਦੋ ਤਿੰਨ ਤਿੰਨ ਸਾਲ।
ਹੂੰ। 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 ਹੂੰ।
ਸਤਾਨਵੇਂ ਸਾਲ ਦਾ ਹੋ ਕੇ ਪੂਰਾ ਹੋਇਆ ਜੀ।
ਹੂੰ।
ਚਿੱਟੇ ਵਾਲਾ ਤਾਂ ਟੀਕਾ ਗੱਡਿਆ ਨਹੀਂ ਤਾਂ ਗੱਡੀ ਚੜ੍ਹਿਆ ਨਹੀਂ।
ਹੂੰ। ਤੇ ਤੁਹਾਡੇ ਪਿੰਡ 'ਚ ਜੇਕਰ ਤੁਸੀਂ ਹੁਣ ਨਸ਼ੇ ਦੀ ਗੱਲ ਕੀਤੀ ਤਾਂ ਕਿੰਨਾ ਕੁ ਨਸ਼ਾ ਹੈ ਇਸ ਵੇਲੇ ਨੌਜਵਾਨੀ 'ਚ?
ਸਾਡੇ ਪਿੰਡ ਦਾ ਵਿੱਚ ਦੇਖੋ ਜੀ, ਕੋਈ ਕਿਸੇ ਕਿਸਮ ਦਾ ਨਸ਼ਾ ਨਹੀਂ ਹੈ।
ਹੂੰ।
ਮਾੜਾ ਮੋਟਾ ਜਿਹੜਾ ਮੁੰਡੇ ਡਰਾਈਵਰ ਡਰੂਵਰ ਆ, ਉਹ ਆਹ ਭੁੱਕੀ ਭਾਕੀ ਖਾਂਦੇ ਮਾੜੀ ਮੋਟੀ, ਉਹ ਵੀ ਕੰਮ ਕਰਦੇ ਦਿਨ ਰਾਤ ਤਾਂ ਖਾਂਦੇ।
ਹੂੰ। ਹੂੰ। ਹੂੰ।
ਨਾ ਮੇਰਾ ਪਿੰਡ ਕੋਈ ਅੱਜ ਤੱਕ ਚਿੱਟੇ ਨਾਲ ਮਰਿਆ, ਨਾ ਮੇਰਾ ਪਿੰਡ ਕਦੇ ਕੋਈ ਸ਼ਰਾਬ ਵਿਕੀ।
ਹੂੰ। ਹੂੰ।
ਮੇਰਾ ਪਿੰਡ ਤਾਂ ਗੁਰੂ ਘਰ ਵੀ ਇੱਕ ਆ, ਇੱਕ ਗੁਰੂ ਘਰ ਆ ਜਾਣੀ ਕਿ ਸਿੱਖਾਂ ਦਾ, ਇੱਕ ਉੱਪਰ ਬਾਬੇ ਰਾਮ ਆਸਰੇ ਜੀ ਦਾ ਮੰਦਿਰ ਆ, ਸਿਰਫ ਦੋ ਆ।
ਹੂੰ। ਹੂੰ। ਜੀ।
ਕੋਈ ਵੀ ਅੱਜ ਤੱਕ ਕਿਸੇ ਦਾ ਮੈਨੂੰ ਪਰਚਾ ਦੱਸ ਦਿਓ ਵੀ ਸ਼ਰਾਬ ਦੀ ਬੋਤਲ ਦਾ ਵੀ ਉਹ ਵਾ। ਇੱਕ ਹੀਰਪੁਰ ਇਹੋ ਜਿਹਾ ਪਿੰਡ ਆ ਜੀ, ਸਾਡੇ ਪਿੰਡ ਦੇ ਚੰਗੇ ਲੋਕ ਆ।
ਹੂੰ। ਜੀ। ਜੀ।
ਹਾਂਜੀ।
ਸੋ ਜਿੰਨਾ ਅ, ਮੇਲ ਮਿਲਾਪ ਇਸ ਪਿੰਡ 'ਚ ਹੈ, ਪਿੰਡ ਦੇ ਲੋਕ ਚੰਗੇ ਨੇ, ਕੋਈ ਨਸ਼ੇ ਨਾਲ ਅੱਜ ਤੱਕ ਇਸ ਪਿੰਡ 'ਚ ਨਹੀਂ ਮਰਿਆ, ਪਰ ਆਉਣ ਵਾਲੇ ਹਾਲਾਤ ਇਹੋ ਜਿਹੇ ਨੇ ਕਿ ਪਾਣੀ ਦੇ ਕਰਕੇ ਲੋਕਾਂ ਦੀ ਜ਼ਿੰਦਗੀ ਔਖੀ ਹੋ ਸਕਦੀ ਹੈ। ਸੋ ਤੁਹਾਨੂੰ ਬੋਰ ਦਿਖਾਏ, ਤੁਹਾਨੂੰ ਖੂਹ ਦਿਖਾਏ, ਤੁਹਾਨੂੰ ਅ, ਉਹ ਸਾਰੀਆਂ ਥਾਵਾਂ ਦਿਖਾਈਆਂ ਜੋ ਸੁੱਕ ਚੁੱਕੀਆਂ ਨੇ। ਸੋ ਹੁਣੇ ਅਸੀਂ ਹੀਰਪੁਰ ਪਿੰਡ ਦੇ ਵਿੱਚ ਸੀ, ਨੂਰਪੁਰ ਬੇਦੀ ਦੇ ਵਿੱਚ ਹੀਰਪੁਰ ਪਿੰਡ ਹੈ, ਜਿਸ ਦਾ ਪਾਣੀ ਦਾ ਪੱਧਰ ਇੰਨਾ ਕੁ ਡਾਊਨ ਹੋ ਚੁੱਕਾ ਹੈ ਕਿ ਤਿੰਨ ਤਿੰਨ ਸੌ, ਚਾਰ ਚਾਰ ਸੌ ਫੁੱਟ ਡੂੰਘੇ ਬੋਰ ਕਰਾਣੇ ਪੈ ਰਹੇ ਨੇ, ਜਿਸ ਦੇ ਨਾਲ ਹੀ ਅ, ਜੋ ਪਿੰਡ ਦੇ ਵਿੱਚ ਖੇਤੀ ਕੀਤੀ ਜਾ ਰਹੀ ਹੈ, ਤਾਂ ਜਿਹੜੇ ਸੱਤਰ ਸੱਤਰ, ਸੌ ਸੌ ਫੁੱਟ ਡੂੰਘੇ ਬੋਰ ਨੇ ਉਹ ਵੀ ਇਸ ਵੇਲੇ ਸੁੱਕ ਚੁੱਕੇ ਨੇ। ਅੰਤਾਂ ਦਾ ਹੜ੍ਹ ਆਇਆ ਪਿਛਲੇ ਮਹੀਨਿਆਂ ਦੇ ਵਿੱਚ, ਤਾਂ ਫਿਰ ਵੀ ਇੱਥੇ ਦੇ ਪਾਣੀ ਦਾ ਪੱਧਰ ਤਿੰਨ ਤੋਂ ਚਾਰ ਫੁੱਟ ਹੀ ਉੱਪਰ ਹੋਇਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਫਿਰ ਤੋਂ ਘਟ ਸਕਦਾ। ਤੇ ਪਿੰਡ ਦੇ ਲੋਕ ਬੇਹੱਦ ਸਮੱਸਿਆ ਦੇ ਵਿੱਚ ਨੇ, ਮੁਸ਼ਕਲ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਇਹ ਇਹ ਜੋ ਮੰਗ ਕੀਤੀ ਜਾ ਰਹੀ ਹੈ ਕਿ ਜੋ ਨਾਜਾਇਜ਼ ਮਾਈਨਿੰਗ ਹੋ ਰਹੀ ਹੈ ਉਹ ਵੱਡਾ ਵਿਸ਼ਾ ਹੈ, ਉਹ ਵੱਡੀ ਸਮੱਸਿਆ ਹੈ ਇਸ ਪਾਣੀ ਦੇ ਪੱਧਰ ਦੇ ਡਾਊਨ ਹੋਣ ਦੀ। ਤੇ ਨਾਲ ਦੀ ਨਾਲ ਅ, ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਅ, ਘੱਟੋ ਘੱਟ ਦੋ ਸਰਕਾਰੀ ਬੋਰ ਕਰਵਾ ਦਿੱਤੇ ਜਾਣ, ਜਿਸ ਦੇ ਨਾਲ ਲੋਕਾਂ ਨੂੰ ਇਹ ਜੋ ਸਮੱਸਿਆ ਆ ਰਹੀ ਹੈ ਉਸ ਤੋਂ ਰਾਹਤ ਮਿਲ ਸਕੇ। ਤਾਂ ਨਾਲ ਦੀ ਨਾਲ ਇਹ ਵੀ ਅ, ਸੋਚਣ ਵਾਲੀ ਗੱਲ ਹੈ, ਸਾਡੇ ਲਈ ਵੀ ਚਿੰਤਾ ਦਾ ਵਿਸ਼ਾ ਕਿ ਪੰਜ ਆਬ punjab, ਅ, ਪੰਜ ਦਰਿਆਵਾਂ ਦੀ ਧਰਤੀ, ਜਿੱਥੇ ਇੰਨਾ ਪਾਣੀ ਹੈ, ਜਿੱਥੇ ਅ, ਉਸ ਧਰਤੀ ਤੇ ਇੱਕ ਥਾਂ ਅਜਿਹੀ ਹੈ, ਇੱਕ ਪਿੰਡ ਅਜਿਹਾ ਹੈ ਜਿਸ ਦਾ ਪਾਣੀ ਸੁੱਕ ਚੁੱਕਾ ਹੈ, ਨਲਕੇ ਸੁੱਕੇ ਹੋਏ ਨੇ, ਬੋਰ ਸੁੱਕੇ ਹੋਏ ਨੇ, ਖੂਹ ਸੁੱਕੇ ਹੋਏ ਨੇ। ਤਾਂ ਇਹੀ ਸਾਡੇ ਵੱਲੋਂ ਵੀ ਹੈ ਕਿ ਅ, ਜਲਦ ਤੋਂ ਜਲਦ ਸਰਕਾਰ ਨੂੰ ਇਸ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਆਉਣ ਵਾਲੀਆਂ ਜੋ ਨਸਲਾਂ ਨੇ, ਆਉਣ ਵਾਲੀ ਜੋ ਪੀੜ੍ਹੀ ਹੈ, ਉਸ ਨੂੰ ਅਜਿਹੀਆਂ ਜੋ ਮੁਸ਼ਕਲਾਂ ਦਾ ਸਾਹਮਣਾ।